ਸੁਣਦੇ ਹੁੰਦੇ ਸੀ ਵੀ ਕਾਂਗਰਸ ਨੂੰ ਕੋਈ ਹਰਾ ਨਹੀਂ ਸਕਦਾ, ਕਾਂਗਰਸ ਹੀ ਕਾਂਗਰਸ ਨੂੰ ਹਰਾਉਂਦੀ ਹੈ।
ਤੁਸੀਂ ਤਾਂ ਆਪ ਮੈਨੂੰ ਲੱਗਦਾ ਕਿ ਵਿਦਨ ਪਾਰਟੀ ਦੀ ਲੜਾਈ ਤੋਂ ਪੀੜਤ ਹੋ।
ਬਿਲਕੁਲ ਜੀ। ਮੌਜੂਦਾ ਮਿਨਿਸਟਰ ਆਪਣੇ ਬੇਟੇ ਨੂੰ ਲੜਾ ਰਿਹਾ ਔਰ ਕਹਿ ਕੇ ਲੜਾ ਰਿਹਾ ਵੀ ਕੋਈ ਹਾਈ ਨਹੀਂ, ਕੋਈ ਕਮਾਂਡ ਨਹੀਂ। ਕਹਿਣ ਨੂੰ ਤਾਂ ਸਾਰੇ ਹੀ ਕਹਿ ਦਿੰਦੇ ਆ ਵੀ ਪਾਰਟੀ ਇੱਕ ਮੁੱਠ ਹੋਣੀ ਚਾਹੀਦੀ ਹੈ ਜੀ, ਪਾਰਟੀ ਅਹੁਦਿਆਂ ਤੋਂ, ਲੜਾਈ ਤੋਂ ਦੂਰ ਰਹਿਣੀ ਚਾਹੀਦੀ ਹੈ, ਪਰ ਤੇ ਸਿੱਧਾ ਹੀ ਚੈਲੰਜ ਕਰਦਾ ਪਾਰਟੀ ਨੂੰ।
ਮੈਂ ਵੇਖਿਆ ਰੀਸੈਂਟ ਇੱਕ ਕਲਿੱਪ ਬੜਾ ਵਾਇਰਲ ਹੋ ਰਿਹਾ ਰਾਣਾ ਗੁਰਜੀਤ ਹੋਰਾਂ ਦਾ, ਉਹਦੇ 'ਚੋਂ ਜਦੋਂ ਪੁੱਛਿਆ ਜਾਂਦਾ ਉਹਨਾਂ ਨੂੰ ਕਿ ਕੀ ਹਾਈ ਕਮਾਂਡ ਨੂੰ ਭਰੋਸੇ 'ਚ ਲਿਆ ਸੀ, ਤਾਂ ਉਹ ਕਹਿੰਦੇ ਆਹੋ ਐਦਾਂ ਥੋੜ੍ਹਾ ਹੋ ਜਾਂਦਾ, ਸਾਰੀਆਂ ਗੱਲਾਂ ਮੈਂ ਤੁਹਾਨੂੰ ਕਿਵੇਂ ਦੱਸ ਦਿਆਂ।
ਹਾਈ ਕਮਾਂਡ ਨੇ ਹੁਣ ਵੀ ਐਕਸ਼ਨ ਨਾ ਲਿਆ, ਆਉਣ ਵਾਲੇ ਸਮੇਂ 'ਚ ਇਕੱਲੇ ਪੰਜਾਬ 'ਚ ਨਹੀਂ, ਇਕੱਲੀ ਮੇਰੀ ਸੀਟ 'ਤੇ ਨਹੀਂ, ਸਾਰੇ ਦੇਸ਼ ਦੇ ਵਿੱਚ ਲੋਕਾਂ ਦੇ ਵਰਕਰਾਂ ਦੇ ਮਨਾਂ ਦੇ ਵਿੱਚ ਇਹ ਗੱਲ ਜਾਊਗੀ ਵੀ ਕਾਂਗਰਸ ਪਾਰਟੀ ਦੀ ਟਿਕਟ ਲੈਣ ਦਾ ਕੀ ਫਾਇਦਾ ਫਿਰ, ਤੇ ਜਿਹੜੇ ਦੂਜਿਆਂ ਨੂੰ ਜਿਹੜੇ ਪੈਸੇ ਵਾਲੇ ਲੋਕ ਆ ਉਹ ਜਦੋਂ ਮਰਜ਼ੀ ਹਰਾ ਦੇਣ ਤੇ ਪਾਰਟੀ ਉਹਨਾਂ ਦੇ ਨਾਲ ਆ।
ਤੁਸੀਂ ਗੱਲ ਕੀਤੀ ਭੁਪੇਸ਼ ਜੀ ਨਾਲ ਇਸ ਵਿਸ਼ੇ ਦੇ ਬਾਰੇ ਵੀ ਭਾਈ ਹੁਣ ਆ ਵੇਖੋ ਅਗਲਾ ਤਾਂ ਕੱਲ੍ਹ ਫਿਰ ਬੋਲੀ ਜਾਂਦਾ ਵੀ ਮੇਰੇ ਨਾਲ ਹਾਈ ਕਮਾਂਡ ਹੈ?
ਮੈਂ ਲਿਖ ਕੇ ਭੇਜਿਆ ਉਹਨਾਂ ਨੂੰ, ਹੁਣ ਦਿੱਲੀ ਜਾਊਂਗਾ, ਉਹਨਾਂ ਨਾਲ ਗੱਲ ਉਹਨਾਂ ਨਾਲ ਕਰਾਂਗੇ, ਸਾਰਿਆਂ ਨੂੰ ਪਤਾ ਇਸ ਚੀਜ਼ ਦਾ। ਰਾਹੁਲ ਗਾਂਧੀ ਜੀ ਬਿਆਨ ਕਿਉਂ ਦੇ ਰਹੇ ਵਾਰ-ਵਾਰ ਵੀ sleeper cell, sleeper cell, sleeper cell?
ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਇੰਟਾਇਰ ਧੜੇ ਤੇ ਫਿਰ ਰਾਣਾ ਗੁਰਜੀਤ ਹਾਵੀ ਹੋ ਰਹੇ ਨੇ? ਪ੍ਰਧਾਨ ਦੀ ਮੁਖਾਲਫਤ ਵੀ ਕਰ ਰਹੇ ਨੇ, ਤੁਹਾਡੀ ਮੁਖਾਲਫਤ ਵੀ ਕੀਤੀ ਹੈ, ਇੰਨੀ ਮੁਖਾਲਫਤ ਕਰਕੇ ਕਾਂਗਰਸ ਦੇ ਵਿੱਚ ਉਹ ਐਗਜ਼ਿਸਟ ਕਰ ਰਹੇ ਨੇ, ਇਹਨੂੰ ਫਿਰ ਤੁਸੀਂ ਅਸੈਸ ਕਿਵੇਂ ਕਰਦੇ?
ਸਭ ਤੋਂ ਵੱਡਾ ਚੀਜ਼ ਜਿਹੜੀ ਆ ਪੈਸਾ। ਲੋਕਾਂ ਦੇ ਸਾਡੇ ਲੀਡਰਾਂ ਤੇ ਪਰਚੇ ਹੋ ਰਹੇ ਆ, ਅੰਦਰ ਕੀਤੇ ਜਾ ਰਹੇ, ਇਹਨਾਂ ਨੂੰ ਐਥਨੋਲ ਦੇ ਲਾਇਸੈਂਸ ਮਿਲਦੇ ਆ। ਆਪਾਂ ਜ਼ਰੂਰੀ ਨਹੀਂ ਵੀ ਆਪਾਂ ਨੂੰ ਬੀਜੇਪੀ ਜਾਣ ਦੀ ਲੋੜ ਆ ਉਹ ਕਾਂਗਰਸ 'ਚ ਰਹਿ ਕੇ ਵੀ ਬਿਆਨ ਦੇ ਸਕਦੇ ਵੀ ਉਹ ਬੀਜੇਪੀ ਦੀ ਮਦਦ ਕਰ ਸਕਦੇ ਲੋਕ, ਉਹ ਲੋਕ ਇਹ ਕਰ ਰਹੇ ਆ।
ਜੀ। ਤੁਹਾਡਾ ਪ੍ਰਧਾਨ ਇੰਨਾ ਤਾਕਤਵਰ ਨਹੀਂ ਹੈਗਾ ਵੀ ਉਹ ਸ਼ੋਅ ਕਾਜ਼ ਨੋਟਿਸ ਕਢਵਾ ਦੇਵੇ?
ਇਹ ਤੇ ਪ੍ਰਧਾਨ ਜੀ ਨੂੰ ਹੁਣ ਚਾਹੀਦਾ। ਦੇਖੋ ਲੁਧਿਆਣੇ ਇਲੈਕਸ਼ਨ ਹੋਈ, ਲੁਧਿਆਣੇ ਇਲੈਕਸ਼ਨ 'ਚ ਕਦੀ ਇਹ ਹੋ ਸਕਦਾ, ਕਦੀ ਦੇਖਿਆ ਤੁਸੀਂ ਵੀ ਪਾਰਟੀ ਦਾ ਪ੍ਰਧਾਨ ਨਾ ਆਵੇ ਇੱਥੇ, ਜਾਂ ਪਾਰਟੀ ਦੇ ਪ੍ਰਧਾਨ ਦੀ ਫੋਟੋ ਨਾ ਲੱਗੇ, CLP leader ਦੀ ਫੋਟੋ ਨਾ ਲੱਗੇ? ਜਿਹੜੀ ਪਾਰਲੀਮੈਂਟ ਇਲੈਕਸ਼ਨ ਤੋਂ ਬਾਅਦ ਗੱਲ ਚੱਲੀ ਸੀ, 7 ਸੀਟਾਂ ਜਿੱਤਣ ਤੋਂ ਬਾਅਦ ਵੀ ਕਾਂਗਰਸ ਆ ਗਈ, ਕਾਂਗਰਸ ਆ ਗਈ, ਉਹ ਲੁਧਿਆਣੇ ਜਿਹੜਾ ਇਹਨਾਂ ਨੇ ਕੰਮ ਕੀਤਾ 2-4 ਬੰਦਿਆਂ ਨੇ, ਉਹ ਕਾਂਗਰਸ ਦੀ ਹਵਾ ਖਰਾਬ ਕੀਤੀ। ਬਹੁਤ ਵਧੀਆ CM ਸੀ, ਪਰ ਕਈ ਡਿਸੀਜਨ ਲੈਣ ਲੱਗਿਆਂ ਉਹ ਕਰ ਦਿੰਦੇ ਸੀ ਵੀ ਅਫਸਰ ਕਹਿੰਦੇ ਨਹੀਂ ਜੀ ਇਹ ਡਿਸੀਜਨ ਇੱਦਾਂ ਨਹੀਂ, ਇੱਦਾਂ ਹੋ ਸਕਦਾ, ਇੱਦਾਂ, ਉੱਥੇ ਚੁੱਪ ਕਰ ਜਾਂਦੇ। ਭਗਵੰਤ ਮਾਨ ਜੀ ਇਹ ਆ ਵੀ ਉਹ ਡਿਸੀਜਨ ਲੈ ਲਿਆ ਤੇ ਉਹ ਫਾਈਨਲ ਆ, ਕੋਈ ਉਹਨੂੰ ਉਹ ਨਹੀਂ ਕਰ ਸਕਦਾ।
ਤੁਸੀਂ ਮੰਨਦੇ ਹੋ ਭਗਵੰਤ ਮਾਨ ਹੋਰਾਂ ਨੇ ਜਿੱਥੇ ਆਪਣੀ ਵਿਦਨ ਪਾਰਟੀ ਪਕੜ ਮਜ਼ਬੂਤ ਰੱਖੀ, ਕੋਈ ਉਹਨਾਂ ਦੀ ਪਾਰਟੀ ਚੋਂ ਲੀਡਰ ਉੱਠ ਕੇ ਉਹਨਾਂ ਦੇ ਖਿਲਾਫ ਨਹੀਂ ਬੋਲਿਆ ਅਜੇ ਤੱਕ, ਅਫਸਰ ਵੀ ਨਹੀਂ ਬੋਲੇ, ਜੇ ਬੋਲੇ ਤਾਂ ਉਹਨੇ ਅਫਸਰ ਵੀ ਟਿਕਾ ਲਏ, ਇੱਥੋਂ ਤੱਕ ਵੀ ਵਿਰੋਧੀ ਧਿਰ ਵੀ ਟਿਕਾ ਕੇ ਰੱਖੀ ਹੋਈ ਆ।
ਬਿਲਕੁਲ।
ਤੁਸੀਂ ਵੀ ਡਰਦੇ ਹੋ ਕਾਂਗਰਸੀ ਵੀ ਕਿ ਮੁੱਖ ਮੰਤਰੀ ਤੋਂ?
ਨਹੀਂ, ਮੈਂ CM ਦੀ ਤੁਹਾਨੂੰ ਦੱਸਿਆ ਵੀ ਉਹਨਾਂ ਨੇ ਪਾਵਰ ਦੱਸਤੀ ਵੀ CM ਦੀ ਕੀ ਹੁੰਦੀ।
ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰਮਨਦੀਪ ਸਿੰਘ ਸੋਢੀ। ਪੰਜਾਬ ਦੇ ਵਿੱਚ ਸਰਕਾਰ ਬਣੀ ਨੂੰ 3.5 ਸਾਲ ਦੇ ਕਰੀਬ ਦਾ ਸਮਾਂ ਹੋ ਚੱਲਿਆ ਹੈ। ਸੱਤਾ ਧਿਰ ਦੇ ਬਾਰੇ ਬੇਸ਼ੱਕ ਵਿਰੋਧੀ ਧਿਰ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ, ਕਾਂਗਰਸ ਪਾਰਟੀ ਮੁੱਖ ਵਿਰੋਧੀ ਧਿਰ ਹੈ। ਇਹਨਾਂ ਵੱਲੋਂ ਸਰਕਾਰ ਦੀਆਂ ਕਈ ਚੀਜ਼ਾਂ ਨੂੰ ਲੈ ਕੇ ਕਿਹਾ ਜਾ ਰਿਹਾ ਹੈ ਕਿ ਸਰਕਾਰ ਵਾਅਦਾ ਖਿਲਾਫੀ ਕਰ ਰਹੀ ਹੈ। ਹਾਲ ਹੀ 'ਚ ਲੈਂਡ ਪੂਲਿੰਗ ਦਾ ਮਸਲਾ ਹੈ, ਇਹਦੇ ਤੇ ਵੀ ਕਾਂਗਰਸ ਪਾਰਟੀ ਦੇ ਵੱਲੋਂ ਸੱਤਾ ਧਿਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਆਮ ਤੌਰ ਤੇ 3.5 ਸਾਲਾਂ ਦੇ ਬਾਅਦ ਪੰਜਾਬ ਦੇ ਅੰਦਰ ਇਹ ਚਰਚਾ ਛਿੜ ਪੈਂਦੀ ਹੈ ਕਿ ਹੁਣ ਆਲਟਰਨੇਟਿਵ ਕੌਣ ਹੋਵੇਗਾ, ਅਗਲੀ ਸਰਕਾਰ ਕਿਸ ਦੀ ਬਣੇਗੀ। ਬੇਸ਼ੱਕ ਕਾਂਗਰਸ ਵਾਹ ਤਾਂ ਲਾ ਰਹੀ ਹੈ, ਪਰ ਕਾਂਗਰਸ ਪਾਰਟੀ ਦੇ ਵਿੱਚ ਵਿਦਨ ਪਾਰਟੀ ਜਿਹੜੀ ਲੜਾਈ ਹੈ, ਉਹ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦਾ ਦਾਅ ਲੱਗਦਾ ਅਜੇ ਦਿਖਾਈ ਨਹੀਂ ਦੇ ਰਿਹਾ। ਬਹੁਗਿਣਤੀ ਲੋਕ ਖੁੰਡਾਂ ਤੇ ਬਹਿ ਕੇ ਇਹ ਚਰਚਾ ਕਰਦੇ ਨੇ ਕਿ ਕਾਂਗਰਸ ਨੂੰ ਲੋਕ ਨਹੀਂ ਹਰਾਉਂਦੇ, ਕਾਂਗਰਸ ਆਪਣੇ ਆਪ ਨੂੰ ਆਪ ਹੀ ਹਰਾਉਂਦੀ ਹੈ। ਇਹ ਵੀ ਗੱਲ ਕਹੀ ਜਾਂਦੀ ਹੈ ਕਿ ਕਾਂਗਰਸ ਦੇ ਅੰਦਰ ਹਰ ਕੋਈ ਮੁੱਖ ਮੰਤਰੀ ਬਣਨਾ ਚਾਹੁੰਦਾ। ਤਾਂ ਅਜਿਹੀ ਸਥਿਤੀ 'ਚ ਕਾਂਗਰਸ ਉੱਭਰ ਕੇ ਸਾਹਮਣੇ ਕਿਵੇਂ ਆਵੇਗੀ ਔਰ 27 ਦੇ ਮੈਦਾਨ ਨੂੰ ਕਿੰਨਾ ਕੁ ਚੁਣੌਤੀ ਭਰਪੂਰ ਕਾਂਗਰਸ ਮੰਨਦੀ ਹੈ, ਇਹਦੇ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਪੰਜਾਬ ਦੀ ਮੁਕੱਦਸ ਧਰਤੀ ਸੁਲਤਾਨਪੁਰ ਲੋਧੀ ਤੋਂ ਦੋ ਵਾਰ ਵਿਧਾਇਕ ਰਹਿ ਚੁੱਕੇ ਕਾਂਗਰਸ ਪਾਰਟੀ ਦੇ ਲੀਡਰ ਨਵਤੇਜ ਸਿੰਘ ਚੀਮਾ ਇਸ ਵਕਤ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਚੀਮਾ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਚੀਮਾ ਸਾਹਿਬ, ਤੁਸੀਂ ਤਾਂ ਆਪ ਮੈਨੂੰ ਲੱਗਦਾ ਕਿ ਵਿਦਨ ਪਾਰਟੀ ਦੀ ਲੜਾਈ ਤੋਂ ਪੀੜਤ ਹੋ।
ਬਿਲਕੁਲ ਜੀ, ਜਿਹੜੀ ਤੁਸੀਂ ਗੱਲ ਕਹੀ ਆ, ਅਸੀਂ ਸੁਣਦੇ ਹੁੰਦੇ ਸੀ ਵੀ ਕਾਂਗਰਸ ਨੂੰ ਕੋਈ ਹਰਾ ਨਹੀਂ ਸਕਦਾ, ਕਾਂਗਰਸ ਹੀ ਕਾਂਗਰਸ ਨੂੰ ਹਰਾਉਂਦੀ ਆ। ਤਾਂ ਮੇਰੀ ਵੀ ਜਿਹੜੀ 22 ਦੇ ਵਿੱਚ ਲਾ ਲਓ ਜਾਂ ਉਹਦੇ 'ਚ ਕਾਂਗਰਸ ਪਾਰਟੀ ਤੋਂ ਹੀ ਆਪਸੀ ਜਿਹੜੀ ਆ, ਵਿਰੋਧੀਆਂ ਨੇ ਤਾਂ ਕੀ ਹਰਾਉਣਾ ਸੀ, ਆਪਣੀ ਪਾਰਟੀ ਨੇ ਹੀ ਜਿਹੜੇ ਲੀਡਰਾਂ ਨੇ ਕਰਕੇ ਹਰਾਤਾ।
ਪਾਰਟੀ ਦੇ ਲੀਡਰਾਂ ਨੇ ਹਰਾਤਾ ਤੁਹਾਨੂੰ ਜਾਂ ਪਾਰਟੀ ਨੇ ਹਰਾਤਾ, ਇਹ ਦੋਵੇਂ ਚੀਜ਼ਾਂ ਕਲੀਅਰ ਕਰੋ।
ਦੇਖੋ, ਪਾਰਟੀ ਦੇ ਜਦੋਂ ਇੱਕ ਸਰਕਾਰ ਦਾ ਮਿਨਿਸਟਰ ਮੌਜੂਦਾ ਔਰ ਮੈਂ ਕਹਿ ਸਕਦਾ ਪਾਰਟੀ ਕਹਿ ਸਕਦਾ ਵੀ ਜਿਨ੍ਹਾਂ ਨੇ ਕੋਈ ਧਿਆਨ ਨਹੀਂ ਦਿੱਤਾ ਵੀ ਟਿਕਟ ਮਿਲੀ, ਉਹਦੇ ਵਿੱਚ ਮੌਜੂਦਾ ਮਿਨਿਸਟਰ ਆਪਣੇ ਬੇਟੇ ਨੂੰ ਲੜਾ ਰਿਹਾ ਔਰ ਕਹਿ ਕੇ ਲੜਾ ਰਿਹਾ ਵੀ ਕੋਈ ਹਾਈ ਨਹੀਂ, ਕੋਈ ਕਮਾਂਡ ਨਹੀਂ। ਫਿਰ ਹਾਈ ਕਮਾਂਡ ਦਾ ਤਾਂ ਮਤਲਬ ਐਕਸ਼ਨ ਲੈਣਾ ਚਾਹੀਦਾ ਸੀ, ਪਰ ਪਾਰਟੀ ਨੇ ਧਿਆਨ ਨਹੀਂ ਦਿੱਤਾ।
ਫਿਰ ਕੀ ਮੰਨਿਆ ਜਾਵੇ ਵੀ ਪਾਰਟੀ ਉਹਨਾਂ ਦੇ ਨਾਲ ਹੈ, ਰਾਣਾ ਗੁਰਜੀਤ ਦੇ ਨਾਲ ਹੈ ਪਾਰਟੀ?
ਨਹੀਂ, ਦੇਖੋ, ਜਿੱਦਾਂ
ਤੁਸੀਂ ਲਾਂਭਾ ਦਿੱਤਾ ਨਹੀਂ ਪਾਰਟੀ ਨੂੰ, ਤੁਸੀਂ ਪ੍ਰਧਾਨ ਨਾਲ ਉੱਪਰ ਗੱਲਬਾਤ ਕੀਤੀ ਨਹੀਂ, ਕਿਉਂਕਿ ਤੁਹਾਡਾ ਹੀ ਇਕੱਠ ਹੋਇਆ, ਤੁਹਾਨੂੰ ਟਿਕਟ ਮਿਲੀ, ਲੀਡਰ ਤੁਹਾਡੇ ਨਾਲ ਆਏ, ਇਹਦੇ ਬਾਵਜੂਦ ਫਿਰ ਤੁਹਾਡੀ ਸੁਣਵਾਈ ਕਿਉਂ ਨਹੀਂ ਹੋਈ? ਅਜੇ ਤੱਕ ਕੋਈ ਐਕਸ਼ਨ ਹੋਇਆ ਹੀ ਨਹੀਂ।
ਬਿਲਕੁਲ, ਇਹ ਤੇ ਹੁਣ ਬਹੁਤ ਵਾਰੀ ਲਿਖ ਚੁੱਕੇ ਹਾਂ, ਬੜੀ ਵਾਰੀ ਜਿਹੜਾ ਮਿਲ ਵੀ ਲਿਆ ਸਾਰਿਆਂ ਨੂੰ ਔਰ ਪਾਰਟੀ ਨੂੰ ਇਹ ਕਹਿ ਵੀ ਚੁੱਕੇ ਹਾਂ ਵੀ ਜਿਹੜਾ ਪਾਰਟੀ ਕੋਈ ਡਿਸਪਲਿਨ ਨਾ ਰੱਖੇ ਇਹਦੇ ਵਿੱਚ। ਕਹਿਣ ਨੂੰ ਤਾਂ ਸਾਰੇ ਹੀ ਕਹਿ ਦਿੰਦੇ ਆ ਵੀ ਪਾਰਟੀ ਇੱਕ ਮੁੱਠ ਹੋਣੀ ਚਾਹੀਦੀ ਹੈ ਜੀ, ਪਾਰਟੀ ਅਹੁਦਿਆਂ ਤੋਂ, ਲੜਾਈ ਤੋਂ ਦੂਰ ਰਹਿਣੀ ਚਾਹੀਦੀ ਹੈ, ਪਰ ਜਦੋਂ ਅਲਟੀਮੇਟਲੀ ਜਦੋਂ ਐਂਡ ਹੁੰਦਾ ਜਾਂ ਦੇਖੀਦਾ, ਉਦੋਂ ਫਿਰ ਅਜੇ ਪੂਰਾ ਹੁਣ ਤੇ ਸਿੱਧਾ ਹੀ ਚੈਲੰਜ ਕਰਤਾ ਪਾਰਟੀ ਨੂੰ।
ਹਾਂ, ਮੈਂ ਵੇਖਿਆ ਰੀਸੈਂਟ ਇੱਕ ਕਲਿੱਪ ਬੜਾ ਵਾਇਰਲ ਹੋ ਰਿਹਾ ਰਾਣਾ ਗੁਰਜੀਤ ਹੋਰਾਂ ਦਾ। ਉਹਦੇ 'ਚੋਂ ਜਦੋਂ ਪੁੱਛਿਆ ਜਾਂਦਾ ਉਹਨਾਂ ਨੂੰ ਕਿ ਕੀ ਹਾਈ ਕਮਾਂਡ ਨੂੰ ਭਰੋਸੇ 'ਚ ਲਿਆ ਸੀ, ਤਾਂ ਉਹ ਕਹਿੰਦੇ ਆਹੋ, ਐਦਾਂ ਥੋੜ੍ਹਾ ਹੋ ਜਾਂਦਾ, ਸਾਰੀਆਂ ਗੱਲਾਂ ਮੈਂ ਤੁਹਾਨੂੰ ਕਿਵੇਂ ਦੱਸ ਦਿਆਂ। ਹਾਲਾਂਕਿ ਸਿੱਧੇ ਤੌਰ ਤੇ ਇਹੀ ਇਸ਼ਾਰਾ ਕਰਦੇ ਨੇ ਵੀ ਹਾਂ, ਹਾਈ ਕਮਾਂਡ ਮੇਰੇ ਨਾਲ ਸੀ।
ਬਿਲਕੁਲ, ਉਹਨਾਂ ਨੇ ਕਿਹਾ ਆ ਵੀ ਹਾਈ ਕਮਾਂਡ ਨੂੰ ਪਤਾ ਸੀ, ਹਾਈ ਕਮਾਂਡ ਨੂੰ ਜੇ ਨਾ ਨੌਲੇਜ ਹੁੰਦੀ, ਨਾ ਮੇਰੇ ਨਾਲ ਹੁੰਦੀ, ਤਾਂ ਮੈਨੂੰ ਸ਼ੋਕਾ ਨੋਟਿਸ ਜਾਰੀ ਹੋ ਜਾਣਾ ਸੀ।
ਹਾਂਜੀ,
ਇਹ ਤੇ ਹੁਣ ਦੇਖੋ ਹਾਈ ਕਮਾਂਡ ਦੀ ਉੱਤੇ ਸਵਾਲੀਆ ਨਿਸ਼ਾਨ ਲੱਗ ਗਿਆ ਬੜੀ ਵੱਡੀ ਗੱਲ ਆ ਇਹ, ਛੋਟੀ ਗੱਲ ਨਹੀਂ ਗੀ ਵੀ ਕਾਂਗਰਸ ਹਾਈ ਕਮਾਂਡ ਆਪਣੀ ਟਿਕਟ ਦੇ ਕੇ ਤੇ ਆਪਣੇ ਕੈਂਡੀਡੇਟ ਨੂੰ ਹਰਾਉਣ ਲਈ ਹਾਈ ਕਮਾਂਡ ਕਵੇ। ਇਹ ਤੇ ਸ਼ਰੇਆਮ ਹਾਈ ਕਮਾਂਡ ਦਾ ਨਾਂ ਲਿਆ। ਇਹਦੇ 'ਚ ਮੈਂ ਦੇਖੋ, ਹਾਈ ਕਮਾਂਡ ਨੇ ਹੁਣ ਵੀ ਐਕਸ਼ਨ ਨਾ ਲਿਆ ਤੇ ਆਉਣ ਵਾਲੇ ਸਮੇਂ 'ਚ ਇਕੱਲੇ ਪੰਜਾਬ 'ਚ ਨਹੀਂ, ਇਕੱਲੀ ਮੇਰੀ ਸੀਟ 'ਤੇ ਨਹੀਂ, ਸਾਰੇ ਦੇਸ਼ ਦੇ ਵਿੱਚ ਲੋਕਾਂ ਦੇ ਵਰਕਰਾਂ ਦੇ ਮਨਾਂ ਦੇ ਵਿੱਚ ਇਹ ਗੱਲ ਜਾਊਗੀ ਵੀ ਕਾਂਗਰਸ ਪਾਰਟੀ ਦੀ ਟਿਕਟ ਲੈਣ ਦਾ ਕੀ ਫਾਇਦਾ ਫਿਰ, ਤੇ ਜਿਹੜੇ ਦੂਜਿਆਂ ਨੂੰ ਜਿਹੜੇ ਪੈਸੇ ਵਾਲੇ ਲੋਕ ਆ ਉਹ ਜਦੋਂ ਮਰਜ਼ੀ ਹਰਾ ਦੇਣ ਤੇ ਪਾਰਟੀ ਉਹਨਾਂ ਦੇ ਨਾਲ ਆ। ਇਹ ਤੇ ਹੁਣ ਇੱਕ ਪਾਸਾ ਕਰਨਾ ਪੈਣਾ, ਪਾਰਟੀ ਨੂੰ ਚੈਲੰਜ ਕੀਤਾ ਵੀ ਹਾਈ ਕਮਾਂਡ ਨਾਲ ਆ। ਹੁਣ ਹਾਈ ਕਮਾਂਡ ਕਿਹੜੀ ਨਾਲ ਆ? ਸਾਡੇ ਹਾਈ ਕਮਾਂਡ ਸ਼੍ਰੀ ਰਾਹੁਲ ਗਾਂਧੀ ਜੀ ਨੂੰ ਮੰਨਦੇ ਆਪਾਂ, ਸੋਨੀਆ ਜੀ ਆ, ਖੜਗੇ ਜੀ ਸਾਡੇ ਪ੍ਰਧਾਨ ਜੀ ਆ, ਜਾਂ ਹੋਰ ਲੀਡਰ ਆ।
ਹਾਂਜੀ,
ਇਹ ਤੇ ਉਹਨਾਂ ਨੂੰ ਸਿੱਧਾ ਚੈਲੰਜ ਆ ਵੀ ਕਾਂਗਰਸ ਦੀ ਟਿਕਟ 'ਤੇ ਬੰਦਾ ਇਲੈਕਸ਼ਨ ਲੜ ਰਿਹਾ ਹੋਵੇ ਤੇ ਉਹਨੂੰ ਹਰਾਉਣ ਲਈ ਕਵੇ ਵੀ ਕਾਂਗਰਸ ਹਾਈ ਕਮਾਂਡ ਮੇਰੇ ਨਾਲ ਆ। ਇਹ ਤਾਂ ਹੁਣ ਚੈਲੰਜ ਆ।
ਤੁਸੀਂ ਗੱਲ ਕੀਤੀ ਭੁਪੇਸ਼ ਜੀ ਨਾਲ ਇਸ ਵਿਸ਼ੇ ਦੇ ਬਾਰੇ ਵੀ ਭਾਈ ਹੁਣ ਆ ਵੇਖੋ, ਅਗਲਾ ਤਾਂ ਕੱਲ ਫਿਰ ਬੋਲੀ ਜਾਂਦਾ ਵੀ ਮੇਰੇ ਨਾਲ ਹਾਈ ਕਮਾਂਡ ਹੈ?
ਮੈਂ ਲਿਖ ਕੇ ਭੇਜਿਆ ਉਹਨਾਂ ਨੂੰ, ਹੁਣ ਦਿੱਲੀ ਜਾਊਂਗਾ, ਉਹਨਾਂ ਨਾਲ ਗੱਲ ਉਹਨਾਂ ਨਾਲ ਕਰਾਂਗੇ। ਸਾਰਿਆਂ ਨੂੰ ਪਤਾ ਇਸ ਚੀਜ਼ ਦਾ ਵੀ ਜੋ ਇਹ ਗੱਲ ਕੀਤੀ ਆ। ਹੁਣ ਤੇ ਇਹ 27 ਦੇ ਵਿੱਚ ਮੈਂ ਕਹਿ ਸਕਦਾ ਪਾਰਟੀ ਨੂੰ ਡੈਮੇਜ ਕਰਨ ਲਈ ਇਹ ਤੋਂ ਵੱਡੀ ਗੱਲ ਨਹੀਂ ਕੋਈ ਹੋ ਸਕਦੀ।
ਤੁਹਾਨੂੰ ਕੀ ਲੱਗਦਾ ਵੀ ਹੁਣ 27 ਚ ਪਾਰਟੀ ਤੁਹਾਡੇ ਨਾਲ ਹੋਊਗੀ ਕਿ ਇਹੀ ਖਾਨਾ ਜੰਗੀ ਜਾਰੀ ਰਹੂਗੀ?
ਦੇਖੋ, ਜੇ ਤੇ ਪਾਰਟੀ ਸਹੀ ਸਟੈਂਡ ਲੈ ਕੇ ਡਿਸਪਲਿਨ ਲਾਗੂ ਕਰੂ, ਜਿਹੜੇ ਰਾਹੁਲ ਜੀ ਕਹਿ ਰਿਹਾ ਜੀ ਜਿਹੜਾ ਸਲੀਪਰ ਸੈੱਲ ਆ ਜਾਂ ਦੂਜੇ ਆ ਉਹਨਾਂ ਨੂੰ ਬਾਹਰ ਕਰਨਾ ਆ, ਉਹ ਤੇ ਫਿਰ ਉੱਤੇ ਐਕਸ਼ਨ ਲੈਣਾ ਪੈਣਾ, ਇੱਦਾਂ ਗੱਲਾਂ ਬਾਤਾਂ ਨਾਲ ਗੱਲ ਨਹੀਂ।
ਨਹੀਂ, ਡਿਸਪਲਿਨ ਤੁਸੀਂ ਕੀ ਮੰਗਦੇ ਹੋ? ਕਿਉਂਕਿ ਕਾਂਗਰਸ ਨੇ ਤਾਂ ਟਿਕਟ ਦਿੱਤੀ ਨਹੀਂ ਰਾਣਾ ਗੁਰਜੀਤ ਦੇ ਬੇਟੇ ਨੂੰ, ਇੰਡੀਪੈਂਡੈਂਟ ਉਹ ਲੜੇ ਨੇ। ਰਾਣਾ ਗੁਰਜੀਤ ਇਹ ਤਰਕ ਦਿੰਦੇ ਨੇ ਵੀ ਇੰਡੀਪੈਂਡੈਂਟ ਲੜਨਾ ਮੁੰਡੇ ਦਾ ਮੇਰੇ ਦਾ ਅਧਿਕਾਰ ਆ, ਉਹਦੇ ਚ ਪਾਰਟੀ ਕਿਵੇਂ ਰੋਕ ਸਕਦੀ ਹੈ?
ਮੁੰਡਾ ਲੜੇ, ਮੰਤਰੀ ਆਪ ਆ ਕੇ ਕਾਂਗਰਸ ਦਾ ਕਿੱਦਾਂ ਲੜ ਸਕਦਾ? ਮਿਨਿਸਟਰ ਨੇ ਸਾਰੀ ਕੰਪੇਨ ਆਪ ਸਾਂਭੀ, ਪਿੱਛੇ ਉਹਦੇ ਨਾਲ ਵੱਡੇ ਲੀਡਰ ਵੀ ਸੀ ਜਿਹੜੇ ਮੇਰੇ ਹਲਕੇ 'ਚ ਨਹੀਂ ਆਏ, ਹਲਕੇ ਦੇ ਰਾਈਟ ਤੇ ਲੈਫਟ ਦੋਵਾਂ ਹਲਕਿਆਂ ਦੇ ਵਿੱਚ ਹੀ ਉਹ ਇਹ ਪ੍ਰਚਾਰ ਕਰ ਗਏ ਵੀ ਕੋਈ ਨਹੀਂ ਆਪਣਾ ਹੀ ਕੈਂਡੀਡੇਟ ਆ। ਤੇ ਇਹ ਤੇ ਉਹ ਇਕੱਲਾ ਲੜੇ, ਕੋਈ ਇਸ ਗੱਲ ਦਾ ਕੋਈ ਕਿਸੇ ਨੂੰ ਕੋਈ ਚਿੰਤਾ ਨਹੀਂ ਗੀ। ਜਦੋਂ ਪਾਰਟੀ ਦਾ ਮੋਢਾ ਯੂਜ਼ ਕਰਨਾ ਵੀ ਪਾਰਟੀ ਮੇਰੇ ਨਾਲ ਆ, ਪਾਰਟੀ ਦੀ ਝੋਲੀ 'ਚ ਹੀ ਪਾਉਣਾ, ਉਹ ਉਦੋਂ ਫਿਰ ਉਹ ਜਿਹੜਾ ਕਾਂਗਰਸ ਦੇ ਵਰਕਰ ਜਿਹੜੇ ਆ ਨਾ, ਉਹ ਇਸ ਚੀਜ਼ ਦਾ ਜ਼ਰੂਰ ਮਹਿਸੂਸ ਕਰਦੇ ਆ ਵੀ ਹਾਂ ਵੀ ਉਹ ਮਿਨਿਸਟਰ ਆ ਤੇ ਉਹ ਆਪ ਜਦੋਂ ਕੰਪੇਨ ਕਰ ਰਿਹਾ ਫਿਰ ਪਾਰਟੀ ਦਾ ਉਹ ਰਹਿ ਨਹੀਂ ਜਾਂਦੀ ਗੱਲ।
ਤੁਹਾਡੇ ਨਾਲ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ ਤੁਹਾਡੇ ਨਾਲ ਨੇ, ਜਿਹੜਾ ਮੇਨ ਸਟ੍ਰੀਮ ਹੁਣ ਧੜਾ ਹੈਗਾ, ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਇੰਟਾਇਰ ਧੜੇ ਤੇ ਫਿਰ ਰਾਣਾ ਗੁਰਜੀਤ ਹਾਵੀ ਹੋ ਰਹੇ ਨੇ?
ਹਾਂਜੀ, ਇਹ ਤੇ ਹੁਣ
ਤੁਸੀਂ ਕਿਹਾ ਕਿ ਮਿਨਿਸਟਰ ਆ ਕੇ ਉੱਥੇ ਮਦਦ ਕਰਦਾ, ਤਾਂ ਤੁਸੀਂ ਫਿਰ ਉਹਨਾਂ ਦਾ ਪ੍ਰਭਾਵ ਕਬੂਲਦੇ ਹੋ? ਹਲਕੇ 'ਚ ਉਹਨਾਂ ਦਾ ਪ੍ਰਭਾਵ ਹੈਗਾ?
ਨਹੀਂ, ਪ੍ਰਭਾਵ ਨਹੀਂ। ਮੈਂ 22 ਦੀ ਗੱਲ ਕੀਤੀ ਜਦੋਂ ਇਲੈਕਸ਼ਨ ਸੀ, ਉਸ ਇਲੈਕਸ਼ਨ ਸਮੇਂ ਰਾਜਾ ਵੜਿੰਗ ਜੀ ਵੀ ਸਾਡੇ ਪ੍ਰਧਾਨ ਨਹੀਂ ਸੀ, ਜਾਂ ਹੁਣ ਪ੍ਰਤਾਪ ਸਿੰਘ ਬਾਜਵਾ ਵੀ CLP ਦੇ ਲੀਡਰ ਨਹੀਂ ਸੀਗੇ।
ਹੂੰ ਹੂੰ
ਉਸ ਸਮੇਂ ਦੇ ਵਿੱਚ ਜਿਹੜੀ ਲੀਡਰਸ਼ਿਪ ਸੀ ਉਦੋਂ ਤੇ ਉਹ ਹਾਵੀ ਇਹ ਸੀ ਵੀ ਮੈਂ ਕੈਪਟਨ ਅਮਰਿੰਦਰ ਸਿੰਘ ਜੀ ਨਾਲ ਸੀ, ਉਸ ਤੋਂ ਬਾਅਦ ਨਵਜੋਤ ਸਿੱਧੂ ਜੀ ਪ੍ਰਧਾਨ ਬਣ ਗਏ, ਚਲੋ ਜਿਹਨੇ ਪਾਰਟੀ ਦਾ ਪ੍ਰਧਾਨ ਰਹਿਣਾ ਉਹਦੇ ਨਾਲ ਰਹਿਣਾ ਪੈਣਾ।
ਜੀ।
ਤੇ ਉਹ ਧੜਾ ਇੱਕ ਜਿਹੜਾ ਸੀ ਉਹ ਧੜੇ ਨੇ ਹੀ ਉਦੋਂ ਕੀਤਾ। ਹੁਣ ਤੇ ਕੋਈ ਇਹੋ ਜਿਹੀ ਗੱਲ ਨਹੀਂ। ਬਾਕੀ ਜਿਹੜਾ ਪਾਰਟੀ ਦੀ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਅੱਜ ਚੈਲੰਜ ਜਿਹੜਾ ਆ ਨਾ ਕੀਤਾ ਹਾਈ ਕਮਾਂਡ ਨੂੰ, ਇਹਦਾ ਅਸਰ ਸਾਰੇ ਦੇਸ਼ 'ਚ ਪੈਣਾ।
ਤੁਸੀਂ ਰਾਣਾ ਗੁਰਜੀਤ ਦੇ ਇਸ ਰਵੱਈਏ ਨੂੰ ਕਿਵੇਂ ਅਸੈਸ ਕਰਦੇ ਹੋ ਕਿ ਆਖਰਕਾਰ ਕਿਹੜੀ ਸ਼ਕਤੀ ਜਿਹੜੀ ਉਹਨਾਂ ਦੇ ਮਗਰ ਕੰਮ ਕਰਦੀ, ਉਹ ਪ੍ਰਧਾਨ ਦੀ ਪਰਵਾਹ ਵੀ ਨਹੀਂ ਕਰਦੇ? ਲੁਧਿਆਣੇ ਇਲੈਕਸ਼ਨ 'ਚ ਵੀ ਉਹ ਸੈਪਰੇਟ ਹੋ ਕੇ ਮੌਜੂਦਾ ਪ੍ਰਧਾਨ ਤੋਂ, ਈਵਨ ਕਿ ਉਹਨਾਂ ਨੇ ਪੰਜਾਬ ਦੇ ਇੰਚਾਰਜ ਨੂੰ ਵੀ ਕਹਿ ਲਓ ਕਿ ਲਾਂਭੇ ਕਰਕੇ, ਮਤਲਬ ਉਹਨਾਂ ਦੇ ਫੈਸਲਿਆਂ ਨੂੰ ਵੀ ਓਵਰਰੂਟ ਕੀਤਾ, ਚਾਹੇ ਕੋਈ ਬੰਦੇ ਸ਼ਾਮਲ ਕਰਾਉਣੇ ਸੀ, ਉਹ ਗੱਲ ਵੀ ਲੁਧਿਆਣੇ ਉਹਨਾਂ ਨੇ ਨਹੀਂ ਮੰਨੀ। ਤਾਂ ਧੜੇ ਬਣ ਗਏ, ਕਈ ਧੜੇ ਬਣ ਗਏ ਆ ਵਿੱਚ। ਆਸ਼ੂ ਦਾ ਵੱਖਰਾ ਧੜਾ ਸੀ, ਪ੍ਰਗਟ ਸਿੰਘ ਵੱਖਰੀ ਡੁਗਡੁਗੀ ਵਜਾ ਰਹੇ ਨੇ, ਰਾਣਾ ਗੁਰਜੀਤ ਵੱਖਰੇ ਨੇ, ਤੁਹਾਡੇ ਵਾਲਾ ਧੜਾ ਵੱਖਰਾ ਹੋ ਗਿਆ। ਪ੍ਰਧਾਨ ਦੀ ਮੁਖਾਲਫਤ ਵੀ ਕਰ ਰਹੇ ਨੇ, ਤੁਹਾਡੀ ਮੁਖਾਲਫਤ ਵੀ ਕੀਤੀ ਹੈ। ਇੰਨੀ ਮੁਖਾਲਫਤ ਕਰਕੇ ਕਾਂਗਰਸ ਦੇ ਵਿੱਚ ਉਹ ਐਗਜ਼ਿਸਟ ਕਰ ਰਹੇ ਨੇ, ਇਹਨੂੰ ਫਿਰ ਤੁਸੀਂ ਅਸੈਸ ਕਿਵੇਂ ਕਰਦੇ ਹੋ ਕਿ there is someone ਜਿਹੜਾ ਉਹਨਾਂ ਦੀ ਸਪੋਰਟ ਕਰ ਰਿਹਾ ਉੱਪਰੋਂ?
ਬਿਲਕੁਲ, ਇਹਦੇ ਵਿੱਚ ਸਭ ਤੋਂ ਵੱਡਾ ਚੀਜ਼ ਜਿਹੜੀ ਆ ਪੈਸਾ, ਪੈਸਾ, ਮਨੀ ਪਾਵਰ ਜਿਹੜੀ ਮੈਂ ਕਹਿ ਸਕਦਾ ਕਈ ਚੀਜ਼ਾਂ ਨੂੰ ਕਈ ਹੁਣ ਸਾਡੇ ਪ੍ਰਧਾਨ ਆ ਰਾਜਾ ਵੜਿੰਗ ਜੀ, ਪ੍ਰਧਾਨ ਨੂੰ ਕਿਹਨੇ ਲਾਇਆ?
ਜੀ,
ਸਾਡੇ ਹਿੰਦੁਸਤਾਨ ਦੇ ਪ੍ਰਧਾਨ ਖੜਗੇ ਜੀ ਨੇ ਤੇ ਰਾਹੁਲ ਗਾਂਧੀ ਜੀ ਨੇ।
ਠੀਕ ਹੈ।
ਉਹਨੂੰ ਚੈਲੰਜ ਕਰਨਾ ਤੇ ਫਿਰ ਉਹਨਾਂ ਨੂੰ ਚੈਲੰਜ ਹੈ ਨਾ ਸਿੱਧਾ। ਤੇ ਇਹ ਫਿਰ ਜਿਹੜੀ ਇਹ ਧੜੇ ਬਣਾਉਣੇ, ਹੁਣ ਕਿੰਨੀਆਂ ਇਲੈਕਸ਼ਨਾਂ ਦੇ ਵਿੱਚ ਇੰਚਾਰਜ ਰਹੇ ਆ।
ਹਾਂਜੀ।
ਲੋਕਾਂ ਦੇ ਸਾਡੇ ਲੀਡਰਾਂ ਤੇ ਪਰਚੇ ਹੋ ਰਹੇ ਆ, ਅੰਦਰ ਕੀਤੇ ਜਾ ਰਹੇ, ਇਹਨਾਂ ਨੂੰ ਐਥਨੋਲ ਦੇ ਲਾਇਸੈਂਸ ਮਿਲਦੇ ਆ। ਕੀ ਸਮਝਦੇ ਤੋਂ ਇਹ ਜਿਹੜਾ ਸਾਰਾ ਕਿ ਬਿਜ਼ਨਸਮੈਨ ਕਦੀ ਵੀ ਸਰਕਾਰ ਦੇ ਉਲਟ ਨਹੀਂ ਹੋ ਸਕਦਾ, ਕਦੀ ਵੀ ਉਹ ਪਾਰਟੀ ਆਪਣੀ ਦੇ ਨਾਲ ਖੜਾ ਨਹੀਂ ਹੋ ਸਕਦਾ। ਜਿਹਦੀ ਸਰਕਾਰ ਹੋਊਗੀ ਉਹਦੇ ਵੱਲ ਹੀ ਉਹ ਹੋਊਗਾ।
ਠੀਕ ਹੈ
ਇਹ ਤੁਸੀਂ ਪਿੱਛੇ ਦੇਖਿਆ ਵੀ ਆ ਵੀ ਜਿਹੜਾ ਸਾਰਾ ਕਿੰਨੀਆਂ ਇਲੈਕਸ਼ਨਾਂ ਹਾਰੀਆਂ, 5 ਇਲੈਕਸ਼ਨਾਂ ਹਾਰ ਗਈਆਂ, 4 ਜਦੋਂ ਦੀ ਆ ਸਰਕਾਰ ਬਣੀ ਆ, ਔਰ ਇਹਨਾਂ ਨੂੰ ਕਿੰਨੀ ਵਾਰੀ ਉਹਦਾ ਇੰਚਾਰਜ ਲਾਇਆ।
ਜੀ,
ਤੇ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਹਾਈ ਕਮਾਂਡ ਨੂੰ ਦੇਖਣੀਆਂ ਚਾਹੀਦੀਆਂ, ਨਾ ਕਿ ਇਹ ਦੇਖਣਾ ਚਾਹੀਦਾ ਵੀ ਉਹ ਬੰਦਾ ਬਹੁਤ ਪ੍ਰਭਾਵਸ਼ਾਲੀ, ਪੈਸਾ ਬਹੁਤ ਆ ਜੀ, ਬਿਜ਼ਨਸ ਬਹੁਤ ਆ। ਇੱਦਾਂ ਤਾਂ ਫਿਰ ਜਿਹੜੇ ਲੋਕ ਸਾਡੇ ਵਰਗੇ ਆ ਜਾਂ ਜਿਹੜੇ ਪਾਰਟੀ ਲਈ ਕੰਮ ਕਰਦੇ, ਜਿਨ੍ਹਾਂ ਨੂੰ 50-50 ਸਾਲ ਪਰਿਵਾਰਾਂ ਨੂੰ ਹੋ ਗਏ ਆ, ਉਹਨਾਂ ਦਾ ਕੋਈ ਵੈਲਿਊ ਰਹਿ ਹੀ ਨਹੀਂ ਜਾਂਦੀ ਫਿਰ। ਤੇ ਜਿਹੜੀ ਡੈਮੇਜ ਪਾਰਟੀ ਨੂੰ ਕਿਉਂ ਹੋ ਰਿਹਾ? ਅੱਜ ਰਾਹੁਲ ਗਾਂਧੀ ਜੀ ਬੜੇ ਜ਼ੋਰ ਨਾਲ ਲੱਗੇ ਆ ਦੇਸ਼ ਦੇ ਵਿੱਚ, ਪਰ ਉਹਨਾਂ ਦੇ ਜ਼ੋਰ ਲਾਉਣ ਦੇ ਬਾਵਜੂਦ ਵੀ ਪਾਰਟੀ ਦੇ ਜਿਹੜਾ ਖਿਲਾਫ, ਜਿਹੜਾ ਪਾਰਟੀ ਦੇ ਉਲਟ ਜਿਹੜੀ ਗੱਲ ਜਾ ਰਹੀ ਆ, ਉਹ ਇਹ ਜਾ ਰਹੀ ਆ ਵੀ ਕਾਂਗਰਸ ਦੇ ਵਿੱਚ ਐਕਸ਼ਨ ਨਹੀਂ ਹੁੰਦਾ, ਕਾਂਗਰਸ ਦੇ ਵਿੱਚ ਇਹ ਡਿਸਪਲਿਨ ਦੀ ਕਮੀ ਆ, ਜਿਹੜਾ ਜੋ ਮਰਜ਼ੀ ਕਰ ਲਵੇ। ਇੰਨਾ ਵੀ ਨਹੀਂ ਉਹ ਚਾਹੀਦਾ ਵੀ ਜਿਹੜਾ ਬੰਦਾ ਉੱਠ ਕੇ ਮਰਜ਼ੀ ਆਪਣੀ ਗੱਲ ਪਾਰਟੀ ਦੇ ਉਲਟ ਕਰ ਦੇਵੇ, ਕੋਈ ਬਿਆਨ ਹੀ ਦੇਣਾ ਨਾ ਆਪਾਂ ਜ਼ਰੂਰੀ ਨਹੀਂ ਵੀ ਆਪਾਂ ਨੂੰ ਬੀਜੇਪੀ ਜਾਣ ਦੀ ਲੋੜ ਆ, ਉਹ ਕਾਂਗਰਸ 'ਚ ਰਹਿ ਕੇ ਵੀ ਬਿਆਨ ਦੇ ਸਕਦੇ ਵੀ ਉਹ ਬੀਜੇਪੀ ਦੀ ਮਦਦ ਕਰ ਸਕਦੇ ਲੋਕ, ਉਹ ਲੋਕ ਇਹ ਕਰ ਰਹੇ ਆ।
ਜੀ, ਜੀ। ਤੁਹਾਡਾ ਪ੍ਰਧਾਨ ਇੰਨਾ ਤਾਕਤਵਰ ਨਹੀਂ ਹੈਗਾ ਵੀ ਉਹ ਸ਼ੋਅ ਕਾਜ਼ ਨੋਟਿਸ ਕਢਵਾ ਦੇਵੇ?
ਇਹ ਤੇ ਪ੍ਰਧਾਨ ਜੀ ਨੂੰ ਹੁਣ ਚਾਹੀਦਾ, ਜਿੱਦਾਂ ਦੀ ਹੁਣ ਗੱਲ ਹੋਈ ਆ, ਜਿੱਦਾਂ ਦਾ ਅੱਗੇ ਤੇ ਗੱਲ ਹੋਰ ਸੀ, ਹੁਣ ਤੇ ਸ਼ਰੇਆਮ ਚੈਨਲ ਦੇ ਵਿੱਚ ਤੁਸੀਂ ਸੁਣਿਆ ਵੀ ਹਾਈ ਕਮਾਂਡ ਨੂੰ ਹੀ ਕਹਿ ਤਾ, ਹਾਈ ਕਮਾਂਡ ਨਾਲ ਸੀ। ਇਹਦਾ ਮਤਲਬ ਵੀ ਕਾਂਗਰਸ ਪਾਰਟੀ ਦੀ ਉਹਦਾ ਕਹਿਣ ਦਾ ਮਤਲਬ ਆ ਕਾਂਗਰਸ ਦੀ ਟਿਕਟ ਲੈਣ ਦੀ ਲੋੜ ਨਹੀਂ ਤਗੜੇ ਬੰਦੇ ਨੂੰ। ਕਾਂਗਰਸ ਕਿਸੇ ਨੂੰ ਟਿਕਟ ਦਿੰਦੀ ਆ ਤੇ ਹਾਈ ਕਮਾਂਡ ਉਹਦੇ ਨਾਲ ਆ, ਜਿਹੜਾ ਦੂਜਾ ਪੈਸੇ ਵਾਲਾ ਹੋਵੇ। ਇਹ ਕਹਿਣ ਦਾ ਮਤਲਬ ਆ ਨਾ। ਇਹ ਤੇ ਹੁਣ ਸਾਡੀ ਹਾਈ ਕਮਾਂਡ ਨੂੰ ਕਲੀਅਰ ਕਰਨਾ ਚਾਹੀਦਾ ਵੀ ਤੁਸੀਂ ਕਿੱਧਰ ਆ। ਹਾਈ ਕਮਾਂਡ ਜਿਹੜੀ ਆ ਉਹਦਾ ਕੀ ਡਿਸਪਲਨ ਆ, ਉਹ ਕਿਹਦੇ ਨਾਲ ਖੜੇ ਹੁੰਦੇ ਆ। ਵੀ ਇਹ ਮਾਂ ਕੋਈ ਵੀ ਆਪਣੇ ਬੱਚੇ ਨੂੰ ਕਦੀ ਵੀ ਉਹ ਬੁਰਾ ਨਹੀਂ ਸੋਚ ਸਕਦੀ।
ਬਿਲਕੁਲ, ਸਾਰੇ ਬੱਚੇ ਬਰਾਬਰ ਆ ਉਹਦੇ ਲਈ।
ਇੱਦਾਂ ਹੀ ਹਾਈ ਕਮਾਂਡ ਜਿਹੜੀ ਆ ਉਹ ਫਿਰ ਆਪਣੇ ਜਿਹੜਾ ਕੈਂਡੀਡੇਟ ਉਹਨਾਂ ਦਾ ਉਹਦਾ ਬੱਚਾ ਹੀ ਹੁੰਦਾ, ਜਿਹੜਾ ਕਾਂਗਰਸ ਪਾਰਟੀ ਦਾ ਸਿੰਬਲ ਜਿਹਨੂੰ ਮਿਲ ਜਾਵੇ, ਉਹ ਚਾਹੂਗੀ ਵੀ ਮੇਰੇ ਜਿਹੜਾ ਸਿੰਬਲ ਵਾਲੇ ਨੂੰ ਕੋਈ ਬਾਹਰਲਾ ਬੰਦਾ ਆ ਕੇ ਹਰਾਵੇ ਜਾਂ ਉਹਦੀ ਸਪੋਰਟ ਕਰੇ ਕਾਂਗਰਸ ਦੇ ਵਿੱਚੋਂ ਹੀ ਕੋਈ। ਇਹ ਤੇ ਬੜੀ ਦੇਰ ਹੋ ਗਈ ਆ, ਐਕਸ਼ਨ ਹੋਣਾ ਚਾਹੀਦਾ ਸੀ। ਹੁਣ ਮੈਨੂੰ ਲੱਗਦਾ ਜੇ ਹੁਣ ਵੀ ਐਕਸ਼ਨ ਨਾ ਹੋਇਆ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਸਾਰੇ ਦੇਸ਼ ਦੇ ਵਿੱਚ ਚਲੇ ਜਾਣੀ ਆ ਵੀ ਕੋਈ ਪਾਰਟੀ 'ਚ ਵਿਰੋਧ ਕੰਮ ਕਰੋ, ਪਾਰਟੀ ਦੇ ਐਂਟੀ ਕੰਮ ਕਰੋ, ਜਿੰਨਾ ਪਾਰਟੀ ਦੇ ਉਲਟ ਤੁਸੀਂ ਕੰਮ ਕਰੋ ਉਨਾ ਹੀ ਤੁਹਾਨੂੰ ਪਾਰਟੀ ਚੰਗਾ ਸਮਝਦੀ।
ਅੱਛਾ, ਤੁਸੀਂ ਪਿੱਛੇ ਜੇ ਪ੍ਰੋਗਰਾਮ ਵੀ ਰੱਖਿਆ ਸੀ, ਤੁਹਾਡਾ ਪ੍ਰੋਗਰਾਮ ਪਾਰਟੀ ਦਾ ਪ੍ਰੋਗਰਾਮ ਸੀਗਾ ਤੇ ਬਰਾਬਰ ਹੀ ਉਹਨਾਂ ਦੇ ਬੇਟੇ ਵੱਲੋਂ ਵੀ ਉੱਥੇ ਪ੍ਰੋਗਰਾਮ ਰੱਖਿਆ ਗਿਆ, ਬੇਸ਼ੱਕ ਉਹ ਇੰਡੀਪੈਂਡੈਂਟ ਕੈਂਡੀਡੇਟ ਨੇ, ਤਾਂ ਉਹਨਾਂ ਨੇ ਵੀ ਆਪਣਾ ਇਕੱਠ ਕੀਤਾ ਸੀਗਾ। ਉਹਦੇ ਤੇ ਕੋਈ ਪਾਰਟੀ ਨੇ ਬੁਰਾ ਮਨਾਇਆ? ਉਹਦੇ ਤੇ ਕੋਈ ਸ਼ਿਕਵਾ ਸ਼ਿਕਾਇਤ ਤੁਹਾਡਾ ਆਪਸੀ ਗ੍ਰੀਨ ਰੂਮ 'ਚ ਬੈਠ ਕੇ ਹੋਇਆ ਵੀ ਇਹ ਗਲਤ ਹੋਇਆ?
ਨਹੀਂ, ਉਹਦੇ ਵਿੱਚ ਜੇ ਤੇ ਇਹ ਰਾਣਾ ਗੁਰਜੀਤ ਜੀ ਜਾਂਦੇ ਫਿਰ ਅਸੀਂ
ਜੀ, ਉਹ ਤੁਹਾਡੇ ਵਾਲੇ 'ਚ ਵੀ ਨਹੀਂ ਆਏ ਸੀ
ਨਾ, ਸਾਡੇ ਵਾਲੇ 'ਚ ਵੀ ਨਹੀਂ। ਸਾਡੇ ਤੇ ਪਾਰਟੀ ਦੇ ਪ੍ਰੋਗਰਾਮ ਜਿਹੜੇ ਸਾਰੇ ਪੰਜਾਬ 'ਚ ਚੱਲ ਰਹੇ ਸੀ, ਉਹਦੇ ਤਹਿਤ ਇਹ ਪ੍ਰੋਗਰਾਮ ਸੀ ਮੇਰੇ ਹਲਕੇ ਦੇ ਵਿੱਚ।
ਹਾਂਜੀ, ਠੀਕ ਹੈ।
ਉਹਦੇ ਵਿੱਚ ਸਾਰੀ ਹਾਈ ਕਮਾਂਡ ਆਈ, ਪ੍ਰਧਾਨ ਜੀ ਆਏ, ਸਾਡੇ CLP ਦੇ ਲੀਡਰ, ਹੋਰ ਵੀ ਸੁਖਜਿੰਦਰ ਰੰਧਾਵਾ ਜੀ, ਸਾਰੇ ਆਏ ਜਿਹੜੇ ਲੀਡਰ, ਔਰ ਫੰਕਸ਼ਨ ਹੋਇਆ। ਔਰ ਉਹਨੂੰ ਖਰਾਬ ਕਰਨ ਲਈ ਪਾਰਟੀ ਨੂੰ ਤੇ ਅੱਜ ਜਿਹੜਾ ਉਦਣ ਬਰਾਬਰ ਤੇ ਫੰਕਸ਼ਨ ਰੱਖ ਲਿਆ ਵੀ ਪਾਰਟੀ ਨੂੰ ਕਿਸੇ ਤਰ੍ਹਾਂ ਨੁਕਸਾਨ ਪਹੁੰਚਾਉਣਾ, ਜਿੱਦਾਂ ਮਰਜ਼ੀ ਪਹੁੰਚਾਈਏ।
ਤੁਹਾਡੀਆਂ ਚਿੱਠੀਆਂ ਦਾ, ਤੁਹਾਡੇ ਉਲਾਂਭਿਆਂ ਦਾ, ਸ਼ਿਕਵਿਆਂ ਦਾ ਪਾਰਟੀ ਨੇ ਅੱਜ ਤੱਕ ਕੋਈ ਜਵਾਬ ਦਿੱਤਾ?
ਨਹੀਂ, ਕੋਈ ਜਵਾਬ ਨਹੀਂ। ਇਹ ਤਾਂ ਹੁਣ ਹਾਈ ਕਮਾਂਡ ਨੂੰ ਚੈਲੰਜ ਕਰਤਾ ਨਾ, ਹੁਣ ਮੇਰੀ ਤਾਂ ਗੱਲ ਹੀ ਨਹੀਂ ਰਹਿ ਗਈ।
ਨਹੀਂ, ਪਹਿਲਾਂ ਜਿਹੜੀਆਂ ਤੁਸੀਂ ਚਿੱਠੀਆਂ ਲਿਖੀਆਂ ਉਹਦਾ ਕੋਈ ਜਵਾਬ ਆਇਆ?
ਉਹਦਾ ਜਵਾਬ ਦੇਖੋ, ਇਹ ਐਕਸ਼ਨ ਹੋਇਆ ਵੀ <clears throat> parliament ਦੀਆਂ ਟਿਕਟਾਂ ਦੋ ਮੰਗਦੇ ਸੀ ਤੇ ਪਾਰਟੀ ਨੇ ਕੋਈ ਟਿਕਟ ਨਹੀਂ ਦਿੱਤੀ ਅਨੰਦਪੁਰ ਸਾਹਿਬ ਤੋਂ ਜਾਂ ਖਡੂਰ ਸਾਹਿਬ ਤੋਂ ਕਿਤੋਂ ਵੀ। ਜਿਹੜੇ ਕਹਿੰਦੇ ਸੀ ਟਿਕਟ ਸਾਡੀ ਜੇਬ 'ਚ ਆ। ਇਹ ਜ਼ਰੂਰ ਰਾਹੁਲ ਗਾਂਧੀ ਜੀ ਦਾ ਫੈਸਲਾ ਵਧੀਆ ਹੋਇਆ ਵੀ ਇਹੋ ਜਿਹੇ ਬੰਦਿਆਂ ਨੂੰ ਜਿਹੜੀਆਂ ਨਹੀਂ ਟਿਕਟਾਂ ਦੇਣੀਆਂ।
ਪ੍ਰਭਾਰੀ ਨਾਲ ਜਾਂ ਪੰਜਾਬ ਦੇ ਪ੍ਰਧਾਨ ਨਾਲ ਬਹਿ ਕੇ ਤੁਹਾਡਾ ਡਾਇਲੌਗ ਹੋਇਆ ਵੀ ਯਾਰ ਆਹ ਗੱਲ ਤੁਸੀਂ ਮੇਰੀ ਜਿਹੜੀ ਹੈਗੀ ਹੈ ਨਿਬੇੜੋ, ਤੁਸੀਂ ਨਿਬੇੜਦੇ ਕਿਉਂ ਨਹੀਂ? ਤੁਹਾਨੂੰ ਕਹਿੰਦੇ ਕੀ ਹੈ ਪ੍ਰਭਾਰੀ ਸਾਹਿਬ, ਕੀ ਕਹਿੰਦੇ ਨੇ ਰਾਜਾ ਵੜਿੰਗ, ਕੀ ਕਹਿੰਦੇ ਆ?
ਪ੍ਰਧਾਨ ਜੀ ਨਾਲ ਗੱਲ ਹੋਈ ਆ, ਰਾਜਾ ਵੜਿੰਗ ਜੀ ਨਾਲ। ਉਹਨਾਂ ਨੇ ਹੁਣ ਸੈਸ਼ਨ ਚੱਲ ਰਿਹਾ, ਉਹਦੇ ਵਿੱਚ ਉੱਥੇ ਜਾ ਕੇ ਜਾਂ ਕਿਤੇ ਗੱਲ ਹਾਈ ਕਮਾਂਡ ਦੇ ਨੌਲੇਜ ਦੇ ਵਿੱਚ ਗਈ ਆ ਸਾਰੀ, ਔਰ ਹਾਈ ਕਮਾਂਡ ਨੇ ਡਿਸੀਜਨ ਜਿਹੜਾ ਲੈਣਾ ਹੁੰਦਾ ਵੀ ਕੀ ਕਰਨਾ ਕੀ ਨਹੀਂ ਕਰਨਾ, ਉਹਨਾਂ ਨੂੰ ਸਾਰਾ ਪਤਾ ਲੱਗ ਗਿਆ। ਉਹਨਾਂ ਕੋਲ ਸਾਰੀ ਫੀਡਬੈਕ ਜਿਹੜੀ ਚਲੇ ਗਈ ਆ ਵੀ ਚੱਲ ਕੀ ਰਿਹਾ ਆ।
ਜੀ।
ਰਾਹੁਲ ਗਾਂਧੀ ਜੀ ਬਿਆਨ ਕਿਉਂ ਦੇ ਰਹੇ ਵਾਰ-ਵਾਰ ਵੀ sleeper cell, sleeper cell, sleeper cell? ਜਿਹੜੇ ਪਾਰਟੀ ਦੇ ਵਿੱਚ ਰਹਿ ਕੇ ਦੂਜੀ ਪਾਰਟੀ ਦੀ ਜਿਹਦੀ ਮਦਦ ਕਰਨੀ ਚਾਹਣ ਉਹ ਕਰ ਸਕਦੇ ਆ। ਉਹ ਉਹਨਾਂ ਲੋਕਾਂ ਤੇ ਇਹਨਾਂ ਕਰਕੇ ਹੀ ਉਹ ਜਿਹੜਾ ਰਾਹੁਲ ਜੀ ਨੇ ਬਿਆਨ ਦਿੱਤਾ ਤੇ ਉਹਨਾਂ ਦਾ ਧਿਆਨ ਪੂਰਾ ਹੁਣ ਮੈਨੂੰ ਲੱਗਦਾ ਇੱਧਰ ਹੋਊਗਾ ਵੀ ਪਾਰਟੀ ਨੂੰ ਨੁਕਸਾਨ ਜਿਹੜਾ ਆ ਕਰਦੇ ਲੋਕ, ਉਹਨਾਂ ਨੂੰ ਇਹ ਜਿਹੜਾ ਉਹਨਾਂ ਤੇ ਐਕਸ਼ਨ ਕੀਤਾ ਜਾਵੇ।
ਚੀਮਾ ਸਾਹਿਬ, ਹਾਈਪੋਥੈਟੀਕਲ ਸਵਾਲ ਆ ਮੇਰਾ, ਜੇਕਰ 27 ਤੱਕ ਇਹ ਗਤੀਵਿਧੀਆਂ ਨਹੀਂ ਬੰਦ ਹੁੰਦੀਆਂ, ਰਾਣਾ ਗੁਰਜੀਤ ਦੇ ਖਿਲਾਫ ਤੁਹਾਨੂੰ ਲੱਗਦਾ ਪਾਰਟੀ ਕੋਈ ਐਕਸ਼ਨ ਨਹੀਂ ਲੈਂਦੀ, ਉਹਨਾਂ ਨੂੰ ਨਹੀਂ ਵਰਜਿਆ ਜਾਂਦਾ ਤੁਹਾਡੇ ਬਰਾਬਰ ਆਪਣੇ ਬੇਟੇ ਨੂੰ ਉਮੀਦਵਾਰ ਉਤਾਰਨ ਦੇ ਲਈ, ਜਾਂ ਉਹਨਾਂ ਨੂੰ ਨਹੀਂ ਰੋਕਿਆ ਜਾਂਦਾ ਕਿ ਤੁਸੀਂ ਨਵਤੇਜ ਚੀਮਾ ਨੂੰ ਹਰਾਉਣ ਦੇ ਲਈ ਤੁਸੀਂ ਕੰਮ ਨਾ ਕਰੋ, ਫਿਰ ਤੁਹਾਡਾ ਫਿਊਚਰ ਪਲਾਨ ਕੀ ਹੈ, ਤੁਹਾਡਾ ਕੀ ਟੇਕ ਹੋਊਗਾ?
ਦੇਖੋ, ਨਹੀਂ, ਇਹ ਤਾਂ ਪਾਰਟੀ ਨੂੰ ਡਿਸੀਜਨ ਲਊਗੀ।
ਅੱਗੇ ਤੇ ਜਿਹੜੀ ਗੱਲ ਹੋ ਗਈ ਹੋ ਗਈ, ਹੁਣ ਤੇ ਦੇਖੋ ਪਾਰਟੀ ਟਿਕਟ ਦਊਗੀ ਤੇ ਲੜਾਂਗੇ। ਜੇ ਪਾਰਟੀ ਦੇ ਨਾਲ ਮੇਰੀ ਕਈ ਲੀਡਰਾਂ ਨਾਲ ਗੱਲ ਹੋਈ ਆ, ਜੇ ਇਹ ਫਿਰ ਉੱਦਾਂ ਹੀ ਕਰਨਗੇ ਤੇ ਫਿਰ ਪਾਰਟੀ ਜਿਹੜੀ ਆ ਉਹ ਫਿਰ ਇਹਨਾਂ ਨੂੰ ਇੱਕ ਜਾਣੇ ਨੂੰ ਇਹ ਨਹੀਂ ਵੀ ਟਿਕਟ ਇੱਕ ਇੱਕ ਨੂੰ ਦੇ ਦਿੱਤੀ ਤੇ ਇੱਕ ਇੰਡੀਪੈਂਡੈਂਟ ਲੜ ਲਿਆ ਤੇ ਉੱਥੇ ਜਾ ਕੇ ਮਦਦ ਕਰ ਲਏ, ਇਕੱਲਾ ਆ ਜਾਵੇ, ਕੋਈ ਗੱਲ ਲੜੀ ਜਾਵੇ, ਉਹਦਾ ਕੋਈ ਫਰਕ ਨਹੀਂ ਪੈਂਦਾ। ਤੇ ਇਸ ਕਰਕੇ ਲੜਾਈ ਆਪਣੀ ਜਿਹੜੀ ਲੜਾਂਗੇ ਔਰ ਜੋ ਜਿੱਦਾਂ ਦਾ ਫੀਡਬੈਕ ਆ ਰਿਹਾ ਬੜਾ ਜਿਹੜਾ ਹਲਕੇ ਦੇ ਵਿੱਚ ਲੋਕਾਂ ਦੇ ਵਿੱਚ ਬੜਾ ਵਧੀਆ ਆ, ਪਰ ਲੋਕੀ ਇਹ ਸਵਾਲ ਕਰਦੇ ਆ ਵੀ ਪਾਰਟੀ ਕਿੱਥੇ ਆ।
ਤੁਹਾਨੂੰ ਭਰੋਸਾ ਕਾਂਗਰਸ ਇਸ ਵਾਰ ਤੁਹਾਨੂੰ ਟਿਕਟ ਦੇਣਗੇ?
ਬਿਲਕੁਲ 100% ਭਰੋਸਾ ਜੀ।
ਤੁਹਾਡਾ ਰੌਲਾ ਸ਼ੁਰੂ ਕਿਵੇਂ ਹੁੰਦਾ ਰਾਣਾ ਗੁਰਜੀਤ ਨਾਲ? ਇਹ ਸਿਆਸੀ ਤਕਰਾਰ ਵੱਧ ਕਿਵੇਂ ਜਾਂਦੀ ਹੈ, ਵਜ੍ਹਾ ਕੀ ਰਹੀ?
ਇਹਦੀ ਵਜ੍ਹਾ ਦੇਖੋ, ਮੇਰਾ ਉਹਨਾਂ ਨਾਲ ਕਿਹੜਾ ਕੋਈ ਰੌਲਾ, ਕੋਈ ਜ਼ਮੀਨ ਜਾਇਦਾਦ ਦਾ ਜਾਂ ਕੋਈ ਰੌਲਾ ਆ। ਇਹ ਤਾਂ ਸਿਰਫ ਗੱਲ ਇਹ ਨਹੀਂ ਸੀ ਵੀ ਜ਼ਿਲ੍ਹੇ 'ਚ ਦਬਦਬਾ ਵੀ ਉਹ ਚਾਹੁੰਦੇ ਸੀ ਵੀ ਜ਼ਿਲ੍ਹੇ ਦੇ ਵਿੱਚ ਮੈਂ ਹੀ ਆਪਣੇ ਬੰਦਿਆਂ ਨੂੰ ਟਿਕਟਾਂ ਮਿਲਣ ਮੇਰਿਆਂ ਨੂੰ। ਮੇਰੇ ਖਿਲਾਫ 7 ਦੇ ਵਿੱਚ ਵੀ ਇਹਨਾਂ ਨੇ ਟਿਕਟ ਅਨਾਉਂਸ ਕੀਤੀ ਸੀ ਕਾਂਗਰਸ ਦੀ ਟਿਕਟ। ਫੱਤੂ ਢੀਂਗਾ ਪਿੰਡ ਆ ਸਾਡੇ, ਉੱਥੇ ਪੈਟਰੋਲ ਪੰਪ 'ਤੇ ਫੰਕਸ਼ਨ ਸੀ, ਉੱਥੇ ਆਪਣੇ ਬੰਦੇ ਕੈਪਟਨ ਹਰਮਿੰਦਰ ਦੀ ਟਿਕਟ ਅਨਾਉਂਸ ਕਰ ਆਏ, ਨਹੀਂ ਮਿਲੀ, ਚਲੋ ਮੈਂ ਥੋੜ੍ਹੀ ਵੋਟ 'ਤੇ ਹਾਰ ਗਿਆ।
ਜੀ।
ਉਸ ਤੋਂ ਬਾਅਦ 12 ਦੇ ਵਿੱਚ ਪੂਰਾ ਫਿਰ ਜ਼ੋਰ ਲਾਇਆ ਵੀ ਉਹ ਈਨ ਮਨਾਉਣਾ ਚਾਹੁੰਦੇ ਸੀਗੇ, ਜਦੋਂ ਕੀ ਹੈ ਜਿਹੜੇ ਵੱਡੇ ਲੋਕ ਇਹ ਹੁੰਦੇ ਨਾ, ਇਹ ਚਾਹੁੰਦੇ ਵੀ ਸਾਡਾ ਹੀ ਸਾਰਾ ਕੁਛ ਆਸੇ-ਪਾਸੇ ਸਾਡੇ ਲੋਕ ਹੀ ਹੋਣ, ਸਾਡੇ ਬੰਦੇ ਹੋਣ ਅਤੇ ਅਸੀਂ ਦਬਦਬਾ ਆਪਣਾ ਬਣਾ ਕੇ ਰੱਖੀਏ ਅਤੇ ਪਾਰਟੀ ਨੂੰ ਬਲੈਕਮੇਲ ਕਰਕੇ ਰੱਖੀਏ। ਅਤੇ ਪਾਰਟੀ ਨੇ ਇਹ ਚੀਜ਼ ਜਿਹੜੀ ਉਹ ਤੋਂ ਬਾਅਦ 12 17 ਜਿਹੜਾ ਉਹ ਚੱਲਦਾ ਗਿਆ ਚੱਲਦਾ ਗਿਆ, ਰੌਲਾ ਇੱਦਾਂ ਹੀ ਰਿਹਾ ਵੀ ਜ਼ਿਲ੍ਹੇ ਦੇ ਵਿੱਚ ਮੈਂ ਆਪਣਾ ਦਬਦਬਾ ਬਣਾਉ।
ਕਦੀ ਤੁਸੀਂ ਆਪਦੇ ਪੱਧਰ 'ਤੇ ਜਾਂ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਵੀ ਤੁਹਾਡਾ ਬਹਿ ਕੇ ਨਿਬੇੜ ਦੇਣ?
ਇੱਕ ਵਾਰੀ ਜਦੋਂ 17 ਦੇ ਵਿੱਚ ਕੈਪਟਨ ਸਾਹਿਬ ਸੀ, ਕੈਪਟਨ ਸੰਦੀਪ ਸੰਧੂ ਸਾਡੇ ਜਿਹੜੇ ਪਾਰਟੀ ਦੇ ਜਨਰਲ ਸੈਕਟਰੀ ਆਫਿਸ ਦੇ ਆ, ਉਹਨਾਂ ਨੇ ਉਦੋਂ ਵਿੱਚ ਬਹਿ ਕੇ ਗੱਲਬਾਤ ਕੀਤੀ ਸੀ।
ਹਾਂਜੀ ਜੀ,
ਉਸ ਤੋਂ ਬਾਅਦ ਐਤਕੀ ਦੇ 22 ਦੇ ਵਿੱਚ ਤੇ ਆਪੋ ਧਾਵੀ ਪੈ ਗਈ ਨਾ, ਜਦੋਂ ਸਾਰੀ ਹੋ ਗਈ ਵੀ ਹਰ ਲੀਡਰ ਦਾ ਆਪਣਾ ਹੀ ਮੂੰਹ ਹੋ ਗਿਆ, ਹਰ ਬੰਨੇ ਕੋਈ ਰਹਿ ਹੀ ਨਹੀਂ ਗਿਆ ਕੋਈ ਵੀ ਆਹ ਫਲਾਣੇ ਲੀਡਰ ਆ, ਇਹਨੂੰ ਕਮਾਂਡ ਮੰਨ ਕੇ ਆਪਾਂ ਚੱਲਣਾ ਆ। ਇਹਦੇ ਵਿੱਚ ਇੱਕ ਬੜੀ ਵੱਡੀ ਗੱਲ ਹੋਰ ਆ ਜਾਂਦੀ ਆ, ਇਹਦੇ ਵਿੱਚ ਆ ਜਾਂਦੀ ਵੀ ਜਿਨ੍ਹਾਂ ਦੇ ਪਰਿਵਾਰ ਪਿਛਲੇ 50-50 ਸਾਲਾਂ ਤੋਂ ਕਾਂਗਰਸ ਦੇ ਨਾਲ ਚੱਲ ਰਹੇ ਆ ਔਰ ਜਿਹੜੇ ਕਈ ਲੋਕ ਇਹੋ ਜਿਹਾ ਸਾਡੀ ਪਾਰਟੀ 'ਚ ਆਏ ਚਲੇ ਗਏ ਆ ਗਏ ਆ, ਜਿਹੜੇ ਕਿੰਨੀਆਂ ਕਿੰਨੀਆਂ ਪਾਰਟੀਆਂ ਬਦਲ ਕੇ ਅਤੇ ਅੱਜ ਕਾਂਗਰਸ ਨੂੰ ਕਾਂਗਰਸ ਉਹ ਸਮਝ ਰਿਹਾ ਵੀ ਕਾਂਗਰਸ ਸਾਡੀ ਜੇਬ 'ਚ ਆ ਔਰ ਉਹਨਾਂ ਦਾ ਜਿਹੜਾ ਆ ਉਹ ਸੋਚ ਜਿਹੜੀ ਆ ਨਾ, ਉਹ ਕਾਂਗਰਸੀ ਸੋਚ ਨਹੀਂ, ਉਹਨਾਂ ਦੀ ਸੋਚ ਉਹੀ ਹੁੰਦੀ ਜਿਹੜੀਆਂ ਪਾਰਟੀਆਂ 'ਚੋਂ ਆਏ ਕੀਤੇ ਕਰਾਏ।
ਜੀ, ਜੀ।
ਉਹਦੇ ਕਰਕੇ ਕਨਫਿਊਜ਼ਨ ਇੰਨੀ ਪੈਦਾ ਕਰਤੀ ਉਹਨਾਂ ਨੇ ਵੀ ਅੱਜ ਇਸ ਮੁਕਾਮ 'ਤੇ ਪਹੁੰਚ ਗਏ 22 ਦੇ ਵਿੱਚ ਵੀ ਜਦੋਂ 18 ਸੀਟਾਂ 'ਤੇ ਆ ਗਏ। ਇਹ ਬੜੀ ਜ਼ਰੂਰੀ ਕਲੈਰਿਟੀ ਜਿਹੜੀ ਤੁਸੀਂ ਗੱਲ ਕਰਦੇ, ਇਹ ਸਭ ਤੋਂ ਵੱਧ ਜ਼ਿੰਮੇਵਾਰੀ ਬਣਦੀ ਆ ਜਿਹੜਾ ਇੰਚਾਰਜ ਹੁੰਦਾ।
ਜੀ।
ਉਹਨਾਂ ਨੇ ਦੇਖਣਾ ਹੁੰਦਾ ਵੀ ਸਾਡੇ ਤੇ ਉਹਦੇ ਸੰਵਿਧਾਨ 'ਚ ਕਾਂਗਰਸ ਦੇ 'ਚ ਲਿਖਿਆ ਵੀ ਇੱਕ ਪਰਿਵਾਰ 'ਚ ਇੱਕ ਟਿਕਟ ਮਿਲ ਸਕਦੀ ਆ, ਨਾ ਦੋ MLA ਦੀਆਂ ਮਿਲ ਸਕਦੀਆਂ, ਨਾ ਦੋ MP ਦੀਆਂ, ਇੱਕ MP ਇੱਕ MLA ਜ਼ਰੂਰ ਹੋ ਸਕਦਾ।
ਠੀਕ ਹੈ,
ਇਹ ਤੇ ਆ ਤੁਸੀਂ ਕੱਢੋ 2000 ਮੇਰਾ ਖਿਆਲ 21-22 ਦਾ ਉਦੈਪੁਰ ਰਾਜਸਥਾਨ ਦੇ ਵਿੱਚ ਨਵਾਂ ਜਿਹੜਾ ਲਿਖਿਆ ਗਿਆ।
ਜੀ।
ਤਾਂ ਇਹ
ਤੁਹਾਨੂੰ ਲੱਗਦਾ ਨਹੀਂ ਪਰ ਰਾਣਾ ਗੁਰਜੀਤ ਟੈਕਨੀਕਲੀ ਇਸ ਗੱਲੋਂ ਬਚ ਰਹੇ ਨੇ ਕਿ ਉਹ ਕਹਿੰਦੇ ਕਿ ਮੈਂ ਤਾਂ ਮੇਰਾ ਮੁੰਡਾ ਇੰਡੀਪੈਂਡੈਂਟ ਲੜਿਆ ਤੇ ਉਹ ਜਿੱਤ ਗਿਆ, ਮਤਲਬ ਮੈਂ ਕਿਹੜਾ ਨਾ, ਜੇ ਤੁਸੀਂ ਮੈਨੂੰ ਦੋ ਟਿਕਟਾਂ ਨਹੀਂ ਦਿੱਤੀਆਂ ਤਾਂ ਬੇਟੇ ਦੇ ਆਪਦਾ ਫੈਸਲਾ ਉਹਨੇ ਲੜ ਲਿਆ। ਰਹੀ ਗੱਲ ਮਦਦ ਕਰਨ ਦੀ, ਉਹਦੇ 'ਚ ਤੁਹਾਡੇ ਕੋਲ ਪੁਖਤਾ ਸਬੂਤ ਕੋਈ ਪਾਰਟੀ ਨੂੰ ਤੁਸੀਂ ਦੇ ਪਾਏ ਵੀ ਇਹਨਾਂ ਨੇ ਆਪਦੇ ਬੇਟੇ ਦੀ ਭਾਈ ਮੇਰੇ ਖਿਲਾਫ ਮਦਦ ਕੀਤੀ ਹੈ?
ਬਿਲਕੁਲ ਸਾਰਾ ਇਹਦੇ ਆਪਣੀ ਇਲੈਕਸ਼ਨ ਘੱਟ ਲੜੀ ਆ, ਮੇਰੇ ਹਲਕੇ 'ਚ ਹੀ ਰਹੇ ਆ। ਮੇਰੇ ਹਲਕੇ ਦੇ ਬੇਟੇ ਦਾ ਤਾਂ ਇੰਨਾ ਹੈ ਹੀ ਨਹੀਂ ਸੀਗਾ, ਇਹ ਤੇ ਮਿਨਿਸਟਰ ਸੀ ਮੌਜੂਦਾ। ਇੱਕ ਮੌਜੂਦਾ ਕਾਂਗਰਸ ਦਾ ਇੱਕ ਹਲਕੇ ਦੇ ਵਿੱਚ ਉਹਨੇ ਗਲ 'ਚ ਪਾਇਆ ਕਾਂਗਰਸ ਦਾ ਪੰਜਾ, ਦੂਜੇ ਹਲਕੇ ਜਾ ਕੇ ਪੰਜੇ 'ਚ ਖੰਜਰ ਮਾਰ ਰਿਹਾ ਔਰ ਪੂਰੇ ਦਿਨ ਉੱਥੇ ਰਹਿ ਕੇ ਇਲੈਕਸ਼ਨਾਂ ਲੜੀਆਂ। ਬੜਾ ਕੁਛ ਕਹਿੰਦੇ ਰਹੇ ਆ, ਬੜਾ ਕਰਦੇ ਰਹੇ ਆ। ਸਾਡੇ ਜ਼ਿਲ੍ਹੇ ਦੇ ਇੰਚਾਰਜ ਸੀ ਜਿਹੜੇ ਹਿਮਾਚਲ ਦੇ CM Sukhu ਜੀ, ਉਹਨਾਂ ਨੇ ਵੀ ਇਸ ਚੀਜ਼ ਦੀ ਰਿਪੋਰਟ ਭੇਜੀ ਵੀ ਇਹ ਗਲਤ ਹੋ ਰਿਹਾ, ਵੀ ਕਦੀ ਵੀ ਇੱਦਾਂ ਨਹੀਂ ਹੋਇਆ ਕਿਤੇ ਵੀ ਮੌਜੂਦਾ ਮਿਨਿਸਟਰ ਆਪਣੀ ਪਾਰਟੀ ਦੇ ਹੀ ਕੈਂਡੀਡੇਟ, ਅਫੀਸ਼ੀਅਲ ਕੈਂਡੀਡੇਟ ਦੇ ਖਿਲਾਫ ਜਾਵੇ।
ਤੁਸੀਂ ਮਹਿਸੂਸ ਕਰਦੇ ਹੋ ਹਾਈ ਕਮਾਂਡ ਵੀ ਤੁਹਾਡੀ ਵਾਰ-ਵਾਰ ਚੋਣ ਹਾਰਨ ਤੋਂ ਬਾਅਦ ਸ਼ਾਇਦ ਉਹ ਕਿਤੇ ਨਾ ਕਿਤੇ ਵੀਕ ਮਹਿਸੂਸ ਕਰਦੇ ਹੋ, ਕਹਿੰਦੇ ਵੀ ਠੀਕ ਹੈ ਜਿੰਨਾ ਕੁ ਸਿਸਟਮ ਹੈ ਉਹਨੇ ਨਾਲ ਗੱਡੀ ਚਲਾਓ, ਬੰਦੇ ਗਵਾ ਨਾ ਲਈਏ, ਪਾਰਟੀ ਵੀਕ ਹੁੰਦੀ ਇਸ ਗੱਲ ਕਰਕੇ?
ਨਹੀਂ ਦੇਖੋ, ਇਹ ਤਾਂ ਫਿਰ ਇਸੇ ਕਰਕੇ ਵੀਕ ਹੁੰਦੀ ਆ ਜਦੋਂ ਪਾਰਟੀ ਡਿਸੀਜਨ ਨਹੀਂ ਲੈ ਸਕਦੀ ਕੋਈ। ਪਾਰਟੀ ਨੂੰ ਚਾਹੀਦਾ ਸਟਰੋਂਗਲੀ। ਰਾਹੁਲ ਜੀ ਨੇ ਦੇਸ਼ ਦੇ ਵਿੱਚ ਅੱਜ ਪੂਰੀ ਮੁਹਿੰਮ ਜਿਹੜੀ ਆ ਉਹ ਉਹਨਾਂ ਦੀ ਸੋਚ ਦੇਖੋ ਜਿਹੜੀ ਆ।
ਪਰ ਰਾਹੁਲ ਜੀ ਤਾਂ ਤਾਂ ਕਰਨਗੇ ਨਾ ਜੇ ਸਟੇਟ ਦੀ ਲੀਡਰਸ਼ਿਪ ਰਿਕਮੈਂਡੇਸ਼ਨ ਕਰੂਗੀ।
ਬਿਲਕੁਲ
ਸਟੇਟ ਦੀ ਲੀਡਰਸ਼ਿਪ ਤੁਹਾਡੇ ਨਾਲ ਹੈ, ਉਹ ਰਿਕਮੈਂਡ ਕਰ ਰਹੀ ਹੈ ਕਿ ਨਹੀਂ ਕਰ ਰਹੀ ਵੀ ਰਾਣਾ ਗੁਰਜੀਤ ਗਲਤ ਕਰ ਰਹੇ ਨੇ?
ਬਿਲਕੁਲ, ਸਟੇਟ ਦੀ ਲੀਡਰਸ਼ਿਪ ਨੇ ਵੀ, ਪਹਿਲੀ ਨੇ ਵੀ, ਹੁਣ ਵਾਲੀ ਨੇ ਵੀ ਰਿਕਮੈਂਡ ਕਰਕੇ ਭੇਜਿਆ ਆ ਔਰ ਉਹਨਾਂ ਦੇ ਧਿਆਨ 'ਚ ਆ ਰਾਹੁਲ ਜੀ ਦੇ। ਉਹ ਸਾਰੇ ਸਾਡੇ ਵੀ ਕੇਸੀ ਵੇਣੂਗੋਪਾਲ ਜੀ ਆ, ਉਹਨਾਂ ਸਾਰਿਆਂ ਦੇ ਧਿਆਨ ਦੇ ਵਿੱਚ ਹੈ ਗੱਲ। ਔਰ ਇਹ ਹੁਣ ਸਮਾਂ ਕਦੋਂ ਡਿਸੀਜਨ ਲੈਂਦੇ, ਕੀ ਕਰਦੇ ਆ, ਇਹ ਤੇ ਹੁਣ ਡਿਪੈਂਡ ਕਰਦਾ ਵੀ ਕਦੋਂ ਪੰਜਾਬ ਵੱਲ ਧਿਆਨ ਦਿੰਦੇ।
ਜਿਵੇਂ ਮੈਂ ਪਹਿਲਾਂ ਕਿਹਾ ਚੀਮਾ ਸਾਹਿਬ ਕਿ ਕਾਂਗਰਸ ਦੇ ਬਾਰੇ ਲੋਕ ਕਹਿੰਦੇ ਨੇ ਕਾਂਗਰਸ 'ਚ ਹਰ ਕੋਈ ਮੁੱਖ ਮੰਤਰੀ ਬਣਨਾ ਚਾਹੁੰਦਾ, 15-16 ਚੀਫ ਮਿਨਿਸਟਰ ਤੁਰੇ ਫਿਰਦੇ ਆ, 10-12 ਪ੍ਰਧਾਨ ਤੁਰੇ ਫਿਰਦੇ ਆ, ਖਬਰਾਂ ਵੀ ਲੱਗ ਜਾਂਦੀਆਂ ਜਿਵੇਂ ਫਲਾਨਾ ਸਿਉਂ ਪ੍ਰਧਾਨ ਬਣ ਰਿਹਾ ਜੀ, ਕੱਲ੍ਹ ਰਾਜੇ ਨੂੰ ਲਾਹ ਦੇਣਗੇ ਜੀ, ਹੁਣ ਨਵਾਂ ਪ੍ਰਧਾਨ ਬਣਾ ਦੇਣਗੇ ਜੀ। ਇਸ ਕਸ਼ਮਕਸ਼ ਦੇ ਵਿੱਚ ਤੁਹਾਨੂੰ ਲੱਗਦਾ ਵੀ 27 'ਚ ਤੁਸੀਂ ਦਾਅ ਲਾ ਲਓਗੇ ਜਦੋਂ ਤੁਹਾਡੀ ਆਪਦੀ ਲੜਾਈ ਨਹੀਂ ਮੁੱਕਦੀ ਪਈ?
ਇਹੀ ਗੱਲ ਜਿਹੜੀ ਮੈਂ ਅੱਗੇ ਗੱਲ ਕੀਤੀ ਹੈ ਵੀ ਹਾਈ ਕਮਾਂਡ ਨੂੰ ਧਿਆਨ ਦੇਣਾ ਚਾਹੀਦਾ। ਹੁਣ ਰਾਜਾ ਵੜਿੰਗ ਜੀ ਪ੍ਰਧਾਨ ਸਾਡੇ ਬਣਿਆਂ ਨੂੰ 3 ਸਾਲ ਤੋਂ ਉੱਪਰ ਸਮਾਂ ਹੋ ਗਿਆ ਔਰ ਤੁਸੀਂ ਦੇਖੋ ਕਾਂਗਰਸ ਜਿਹੜੀ ਆ ਜ਼ੀਰੋ ਤੋਂ ਲੈ ਕੇ ਖੜ੍ਹੀ ਕਰਤੀ ਪੂਰੀ।
ਜੀ। ਆ ਤੁਸੀਂ ਜਿਹੜਾ ਪ੍ਰਧਾਨ ਬਣਾਉਣੇ ਹੋ ਮੁੜ ਕੇ ਉਹਨੂੰ ਸਾਰੀ ਕਾਂਗਰਸ ਲਾਹੁਣ ਤੇ ਤੁਰ ਪੈਂਦੀ।
ਉਹ ਇਸੇ ਕਰਕੇ ਲਾਹੁਣ 'ਤੇ ਤੁਰ ਪੈਂਦੀ ਆ, ਜਿਹੜਾ ਵੀ ਉਹ ਪ੍ਰਧਾਨ ਕਾਮਯਾਬ ਹੋ ਗਿਆ ਤੇ ਇਹਨੂੰ ਕਿੱਦਾਂ ਪਾਸੇ ਕਰਨਾ। ਔਰ ਰਾਜੇ ਵੜਿੰਗ ਨੇ ਬਹੁਤ ਮਿਹਨਤ ਕਰਕੇ ਕਾਂਗਰਸ ਨੂੰ ਖੜ੍ਹਾ ਕੀਤਾ ਬਲਾਕ ਪੱਧਰ 'ਤੇ।
ਜੀ।
ਔਰ ਉਸ ਤੋਂ ਬਾਅਦ ਜਿਹੜੇ ਲੀਡਰ ਆਪਣੇ, ਸਾਡੇ ਕੋਲ ਲੀਡਰਾਂ ਦੀ ਕਮੀ ਨਹੀਂ ਗੀ। ਹੁਣ ਸੁਖਜਿੰਦਰ ਸਿੰਘ ਰੰਧਾਵਾ ਜਿਹੜਾ ਇਹ ਸਾਡੇ ਲੀਡਰ ਆ, ਉਹ ਉਹਨਾਂ ਦਾ ਪਰਿਵਾਰ ਦੇਖੋ ਪਿੱਛੇ ਤੋਂ ਕਦੀ ਕਾਂਗਰਸ ਤੋਂ ਇੱਧਰ ਉੱਧਰ ਹੋਏ ਆ? ਔਰ ਉਹਨਾਂ 'ਚ ਕਾਬਲੀਅਤ ਵੀ ਉਹੋ ਜਿਹੇ ਬੰਦਿਆਂ 'ਚ, ਪ੍ਰਤਾਪ ਬਾਜਵਾ ਜੀ ਲਾ ਲਓ, ਜਿਹੜੇ ਰੀਅਲ ਕਾਂਗਰਸੀ ਮੈਂ ਕਹਿ ਸਕਦਾ, ਜਿਨ੍ਹਾਂ ਨੇ ਕਦੀ ਪਾਰਟੀ ਨੂੰ ਇੱਧਰ ਉੱਧਰ ਨਹੀਂ ਕੀਤਾ, ਉਹ ਬੰਦੇ ਜਿਹੜੇ ਆ ਕਾਬਲ ਬੰਦੇ ਆ ਸਾਡੇ।
ਜੀ।
ਉਹ ਤੇ ਡਿਸੀਜਨ ਜਿਹੜਾ ਹਾਈ ਕਮਾਂਡ ਨੂੰ ਲੈ ਕੇ ਰਾਹੁਲ ਜੀ ਨੂੰ, ਸਾਰੇ ਹਾਈ ਕਮਾਂਡ ਨੂੰ ਵੀ ਕਾਂਗਰਸ ਕਮਜ਼ੋਰ ਕਿਉਂ, ਜਿੱਦਾਂ ਅੱਗੇ ਕਿਹਾ ਨਾ ਕਾਂਗਰਸ ਨੂੰ ਕਾਂਗਰਸ ਹੀ ਹਰਾਉਂਦੀ ਆ ਵੀ ਇਹ ਜਿਹੜੇ ਬੰਦੇ ਆ।
ਜੀ।
ਹੁਣ ਦੇਖੋ ਲੁਧਿਆਣੇ ਇਲੈਕਸ਼ਨ ਹੋਈ, ਲੁਧਿਆਣੇ ਇਲੈਕਸ਼ਨ 'ਚ ਕਦੀ ਇਹ ਹੋ ਸਕਦਾ, ਕਦੀ ਦੇਖਿਆ ਤੁਸੀਂ ਵੀ ਪਾਰਟੀ ਦਾ ਪ੍ਰਧਾਨ ਨਾ ਆਵੇ ਇੱਥੇ, ਜਾਂ ਪਾਰਟੀ ਦੇ ਪ੍ਰਧਾਨ ਦੀ ਫੋਟੋ ਨਾ ਲੱਗੇ, CLP leader ਦੀ ਫੋਟੋ ਨਾ ਲੱਗੇ, ਸੁਖਜਿੰਦਰ ਰੰਧਾਵਾ ਦੀ ਫੋਟੋ ਨਾ ਲੱਗੇ? ਉਹਦਾ ਖਮਿਆਜਾ ਕੀ ਹੋਇਆ ਵੀ ਉਹ ਸੀਟ ਹਾਰ ਗਿਆ ਤੇ ਸੀਟ ਹਾਰਨ ਤੋਂ ਬਾਅਦ ਡੈਮੇਜ ਕਿਹਨੂੰ ਹੋਇਆ? ਕਾਂਗਰਸ ਨੂੰ ਹੋਇਆ। ਜਿਹੜੀ ਪਾਰਲੀਮੈਂਟ ਇਲੈਕਸ਼ਨ ਤੋਂ ਬਾਅਦ ਗੱਲ ਚੱਲੀ ਸੀ, 7 ਸੀਟਾਂ ਜਿੱਤਣ ਤੋਂ ਬਾਅਦ ਵੀ ਕਾਂਗਰਸ ਆ ਗਈ, ਕਾਂਗਰਸ ਆ ਗਈ, ਉਹ ਲੁਧਿਆਣੇ ਜਿਹੜਾ ਇਹਨਾਂ ਨੇ ਕੰਮ ਕੀਤਾ ਦੋ ਚਾਰ ਬੰਦਿਆਂ ਨੇ, ਉਹ ਕਾਂਗਰਸ ਦੀ ਹਵਾ ਖਰਾਬ ਕੀਤੀ।
ਬਿਲਕੁਲ ਠੀਕ।
ਸਮਝਦੇ ਕਿ ਨਹੀਂ? ਉਦੋਂ ਤੋਂ ਬਾਅਦ ਇਹ ਗੱਲ ਚੱਲ ਪਈ ਵੀ ਯਾਰ ਇਹ ਤਾਂ ਲੜਾਈ ਨਹੀਂ ਮੁੱਕਦੀ ਇਹਨਾਂ ਦੀ, ਇਹਨਾਂ ਦੇ ਜਿਹੜਾ ਉੱਠਦਾ ਉਹ ਮੁੱਖ ਮੰਤਰੀ ਬਣਨ ਨੂੰ ਤੁਰ ਪੈਂਦਾ।
ਸਿਆਸਤ 'ਚ ਇਹ ਗੱਲ ਕਹੀ ਜਾਂਦੀ ਹੈ, ਚੀਮਾ ਸਾਹਿਬ ਕਹਿੰਦੇ ਸਿਆਸਤ 'ਚ ਸਭ ਤੋਂ ਵੱਡਾ ਜੇਕਰ ਕੋਈ ਗੁਨਾਹ ਨਾ ਜਾਂ ਗਲਤੀ ਹੈ, ਉਹ ਹੈ ਹਾਰ ਜਾਣਾ।
ਬਿਲਕੁਲ।
ਤੁਸੀਂ ਮਹਿਸੂਸ ਕਰਦੇ ਹੋ ਕਿ ਹਾਰ ਜਾਣ ਕਾਰਨ ਵਿਅਕਤੀਗਤ ਤੌਰ ਤੇ ਬੰਦਾ ਲੀਡਰ ਦੇ ਤੌਰ ਤੇ ਵੀਕ ਹੁੰਦਾ, ਤਾਂ ਉਹ ਇਸ ਗੱਲ 'ਚ ਉਹਨਾਂ ਦਾ ਇਹ ਅਪਰ ਹੈਂਡ ਬਣਿਆ ਕਿ ਅਸੀਂ ਇੰਡੀਪੈਂਡੈਂਟ ਹੋ ਕੇ ਟਿਕਟ ਨਾ ਮਿਲਣ ਤੋਂ ਬਾਅਦ ਅਸੀਂ ਲੜੇ ਤੇ ਅਸੀਂ ਜਿੱਤ ਲਿਆ, ਸ਼ਾਇਦ ਇਹ ਉਹਨਾਂ ਦਾ ਪੋਲੀਟੀਕਲ ਐਜ ਬਣ ਗਿਆ?
ਬਿਲਕੁਲ, ਇਹ ਪੈਸਾ ਜਿਹੜਾ ਨਾ, ਪੈਸਾ ਲਾ ਲਓ, ਪਾਰਟੀ ਦਾ ਮੋਢਾ ਵਰਤਿਆ ਨਾ, ਪਾਰਟੀ ਦਾ ਮੋਢਾ ਨਾ ਵਰਤਦੇ ਲਾ ਲੈਂਦੇ ਪੈਸਾ, ਕੋਈ ਗੱਲ ਨਹੀਂ, ਪਾਰਟੀ ਤੋਂ ਬਗੈਰ ਆ ਜਾਣ ਜਦੋਂ ਜਿੱਦਾਂ ਮਰਜ਼ੀ ਆ ਜਾਣ, ਕੋਈ ਗੱਲ ਨਹੀਂ। ਇਹ ਤੇ ਦੇਖੋ ਅੱਜ ਕਾਂਗਰਸ ਨੂੰ ਹਰਾਇਆ, ਮੇਰੀ ਸੀਟ ਤੇ ਨਹੀਂ ਫਰਕ ਪਿਆ ਇਕੱਲੀ ਤੇ। ਹੁਣ ਸਾਡੇ CM ਜਿਹੜੇ ਸੀ ਉਹ ਦੋਨਾਂ ਸੀਟਾਂ ਤੋਂ ਹਾਰ ਗਏ, ਕਿੱਡੇ ਕਿੱਡੇ ਵੱਡੇ ਕੈਪਟਨ ਸਾਹਿਬ ਸਾਡੇ ਜਿਹੜੇ ਹਾਰ ਗਏ, ਉਸ ਤੋਂ ਬਾਅਦ ਬਾਦਲ ਸਾਹਿਬ, ਸੁਖਬੀਰ, ਸਾਰੇ ਹਾਰ ਗਏ, ਬਹੁਤ ਵੱਡੇ ਲੀਡਰ ਹਾਰੇ।
ਹਾਂਜੀ, ਬਹੁਤ ਵੱਡੇ ਲੀਡਰ ਹਾਰੇ।
ਔਰ ਉਹਨਾਂ 'ਤੇ ਜਿਹੜਾ ਇਸ ਚੀਜ਼ ਦਾ ਅਸਰ ਕਾਂਗਰਸ ਦੇ ਸਾਰੇ ਕੈਂਡੀਡੇਟਾਂ 'ਤੇ ਪਿਆ ਵੀ ਇੱਥੇ ਆਪੋ ਧਾਪ ਪੈ ਗਈ ਆ, ਕੋਈ ਕਿਸੇ ਦਾ ਪਾਰਟੀ ਦਾ ਡਿਸਪਲਿਨ ਹੀ ਹੈ ਨਹੀਂ, ਇਸ ਚੀਜ਼ ਦਾ ਫਰਕ ਤੇ ਪਿਆ।
ਅੱਜ ਤੁਸੀਂ ਪੰਜਾਬ ਦੀ ਸਥਿਤੀ ਨੂੰ ਕਿਸ ਤਰ੍ਹਾਂ ਵੇਖਦੇ ਹੋ ਮੌਜੂਦਾ ਦੌਰ ਦੇ ਵਿੱਚ?
ਅੱਜ ਦੀ ਦੇਖੋ ਪੰਜਾਬ ਦੀ ਸਥਿਤੀ ਜਿਹੜੀ ਗੌਰਮੈਂਟ ਨੇ ਆਹ ਲੈਂਡ ਪੂਲਿੰਗ ਜਿਹੜੀ ਪਾਲਿਸੀ ਬੜੀ ਗਲਤ ਕੀਤੀ ਆ। ਇਹਦੇ 'ਚ ਜਿਹੜਾ ਕਿਸਾਨਾਂ ਦਾ ਰੋਲ ਸੀ ਨਾ, ਕਿਸਾਨਾਂ ਨੂੰ ਪੁੱਛਣ ਤੋਂ ਬਗੈਰ ਉਹਨਾਂ ਦੀ ਜ਼ਮੀਨ, ਤੁਸੀਂ ਵੀ ਪੰਜਾਬ ਦੇ ਆ, ਇਹ ਦੇਖਦੇ ਵੀ ਇੱਥੇ ਕਿਸਾਨ ਜਿਹੜਾ ਆ ਇੱਕ ਵੱਟ ਤੋਂ ਬੰਦਾ ਮਾਰ ਦਿੰਦਾ ਔਰ ਉਹਦੀ ਜ਼ਮੀਨ ਜਿਹੜੀ ਆ ਬਗੈਰ ਉੱਤੋਂ ਮਤਲਬ ਤੋਂ ਕਿੰਨੀਆਂ ਕਲੋਨੀਆਂ ਅਨਡਿਵੈਲਪ ਪਈਆਂ ਸਾਰੀਆਂ, ਪਹਿਲਾਂ ਤਾਂ ਉਹ ਪੂਰੀਆਂ ਕਰਨੀਆਂ ਚਾਹੀਦੀਆਂ ਸੀ।
ਹੂੰ ਜੀ
ਇੱਕਦਮ ਪਾਲਿਸੀ ਜਿਹੜੀ ਲਾਗੂ ਕਰਕੇ ਇਹਦਾ ਬੜਾ ਗਿਆ ਵੱਡਾ। ਔਰ ਦੂਸਰੀ ਗੱਲ ਜਿਹੜੀ ਇਹ ਸਰਕਾਰ ਦੇ ਚਲੋ ਜਿਹੜਾ ਕੰਮ ਕੀਤਾ ਹੀ ਕੀਤਾ, ਓਪੋਜੀਸ਼ਨ ਹੁਣ ਰਾਜਾ ਵੜਿੰਗ ਜੀ ਰੋਲ ਨਿਭਾ ਰਹੇ ਆ, ਉਹਦੇ ਵਿੱਚ ਕਈ ਲੀਡਰ ਗਾਇਬ ਆ, ਵੀ ਧਰਨੇ ਲਾ ਰਹੇ ਆ, ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਬੋਲ ਰਹੇ ਆ ਸਾਰੇ।
ਜੀ ਹੂੰ
ਹੋਰ ਵੀ ਸਾਡੇ ਲੀਡਰ ਜਿਹੜੇ ਪ੍ਰਤਾਪ ਬਾਜਵਾ ਵੀ, ਸੁਖਜਿੰਦਰ ਰੰਧਾਵਾ ਵੀ, ਸੁਖਪਾਲ ਖਹਿਰਾ ਵੀ, ਸਾਰੇ ਲੱਗੇ ਆ। ਔਰ ਉਹਦੇ ਵਿੱਚ ਕਈ ਲੀਡਰ, ਉਹ ਮੈਂ ਫਿਰ ਦੱਸਿਆ ਨਾ ਵੀ ਇਹ ਲੋਕ ਲੜਾਈ ਨਹੀਂ ਲੜ ਸਕਦੇ ਕਦੇ ਵੀ, ਵੀ ਸਰਕਾਰ ਦੇ ਖਿਲਾਫ ਬੋਲ ਦੇਣ ਜਾਂ ਕੁਛ ਕਹਿ ਲੈਣ, ਮਤਲਬ ਹੀ ਨਹੀਂ ਇਸ ਬੰਨੇ ਗੱਲ ਆ ਜਾਵੇ। ਇਹ ਤੇ ਭਗਵੰਤ ਮਾਨ ਜੀ ਨੇ ਚਲੋ ਜਿੱਦਾਂ ਦਾ ਵੀ ਰਾਜ ਕੀਤਾ, ਮੈਂ ਇਹੋ ਨਹੀਂ ਕਹਿ ਸਕਦਾ, ਪਰ ਇੱਕ ਗੱਲ ਆ ਵੀ CM ਦੀ ਪਾਵਰ ਦਿਖਾਤੀ ਹੈ ਕੀ ਹੁੰਦੀ ਆ।
ਹੂੰ
CM ਇਹ ਵੀ ਮੈਨੂੰ ਯਾਦ ਆ,
3.5 ਸਾਲ ਹੋ ਗਏ, ਕੋਈ ਸੀਐਮ ਦੇ ਖਿਲਾਫ ਕੁਛ ਕਿਹਾ ਨਹੀਂ ਵਿਦਇਨ ਦਾ ਪਾਰਟੀ।
ਨਹੀਂ ਮੈਨੂੰ ਇਹ ਵੀ ਯਾਦ ਆ, ਦੇਖੋ ਕੈਪਟਨ ਸਾਹਿਬ ਬਹੁਤ ਵਧੀਆ ਸੀਐਮ ਸੀ, ਪਰ ਕਈ ਡਿਸੀਜਨ ਲੈਣ ਲੱਗਿਆਂ ਉਹ ਕਰ ਦਿੰਦੇ ਸੀ ਵੀ ਅਫਸਰ ਕਹਿੰਦੇ ਨਹੀਂ ਜੀ ਇਹ ਡਿਸੀਜਨ ਇੱਦਾਂ ਨਹੀਂ, ਇੱਦਾਂ ਹੋ ਸਕਦਾ, ਇੱਦਾਂ, ਉੱਥੇ ਚੁੱਪ ਕਰ ਜਾਂਦੇ। ਭਗਵੰਤ ਮਾਨ ਜੀ ਇਹ ਆ ਵੀ ਉਹ ਡਿਸੀਜਨ ਲੈ ਲਿਆ ਅਤੇ ਉਹ ਫਾਈਨਲ ਆ, ਕੋਈ ਉਹਨੂੰ ਉਹ ਨਹੀਂ ਕਰ ਸਕਦਾ।
ਤੁਸੀਂ ਮੰਨਦੇ ਹੋ ਭਗਵੰਤ ਮਾਨ ਹੋਰਾਂ ਨੇ ਜਿੱਥੇ ਆਪਣੀ ਵਿਦਇਨ ਪਾਰਟੀ ਪਕੜ ਮਜ਼ਬੂਤ ਰੱਖੀ, ਕੋਈ ਉਹਨਾਂ ਦੀ ਪਾਰਟੀ ਚੋਂ ਲੀਡਰ ਉੱਠ ਕੇ ਉਹਨਾਂ ਦੇ ਖਿਲਾਫ ਨਹੀਂ ਬੋਲਿਆ ਅਜੇ ਤੱਕ, ਅਫਸਰ ਵੀ ਨਹੀਂ ਬੋਲੇ, ਜੇ ਬੋਲੇ ਤਾਂ ਉਹਨਾਂ ਨੇ ਅਫਸਰ ਵੀ ਟਿਕਾ ਲਏ, ਇੱਥੋਂ ਤੱਕ ਵੀ ਵਿਰੋਧੀ ਧਿਰ ਵੀ ਟਿਕਾ ਕੇ ਰੱਖੀ ਹੋਈ ਆ।
ਬਿਲਕੁਲ।
ਤੁਸੀਂ ਵੀ ਡਰਦੇ ਹੋ ਕਾਂਗਰਸੀ ਵੀ ਮੁੱਖ ਮੰਤਰੀ ਤੋਂ?
ਨਹੀਂ, ਮੈਂ ਸੀਐਮ ਦੀ ਤੁਹਾਨੂੰ ਦੱਸਿਆ ਵੀ ਉਹਨਾਂ ਨੇ ਪਾਵਰ ਦੱਸਤੀ ਵੀ ਸੀਐਮ ਦੀ ਕੀ ਹੁੰਦੀ ਆ। ਪਿਛਲੇ ਜਿਹੜੇ ਬੜੇ ਸੀਐਮ ਦੇਖੇ ਆ, ਬੜਾ ਕੁਛ ਬੜਾ ਵਧੀਆ, ਬੜੇ ਵੱਡੇ ਵੱਡੇ ਸੀਐਮ, ਬੜੇ ਪ੍ਰਤਾਪ ਸਿੰਘ ਕੈਰੋਂ ਜੀ ਵਰਗੇ, ਬਾਦਲ ਸਾਹਿਬ ਆ, ਕੈਪਟਨ ਸਾਹਿਬ ਆ, ਬਹੁਤ ਲੈ ਰਹੇ ਆ। ਔਰ ਡਿਸੀਜਨ ਜਿਹੜਾ ਮੈਂ ਕਹਿ ਸਕਦਾ ਵੀ ਇੰਨਾ ਜਿਹੜਾ ਅਫਸਰਸ਼ਾਹੀ ਜਿਹੜੀ ਆ ਉਹ ਇਹਨਾਂ ਨੇ ਅੱਗੇ ਲਾ ਕੇ ਰੱਖੀ।
ਤੁਹਾਡੇ ਕਈ ਕਾਂਗਰਸੀ ਆਫ the record ਇਹ ਗੱਲ ਕਹਿ ਦਿੰਦੇ, ਕਹਿੰਦੇ ਸਾਡਾ ਪ੍ਰਧਾਨ ਵੀ ਡਰਦਾ, ਬੋਲਦਾ ਨਹੀਂ ਹੈ, ਚੀਫ ਮਿਨਿਸਟਰ ਦੇ ਮੂਹਰੇ ਵਿਰੋਧ ਨਹੀਂ ਕਰਦਾ, ਮੁੱਦੇ ਨਹੀਂ ਚੱਕਦਾ।
ਕਿਹੜਾ ਹੁਣ ਚੱਕਦਾ ਕਿਹੜਾ ਆ ਦੱਸੋ ਮੈਨੂੰ? ਪ੍ਰਧਾਨ ਤੇ ਜਿੰਨੀ ਜੋਗਾ ਹੈਗਾ ਕੰਮ ਕਰੀ ਜਾਂਦਾ। ਹੁਣ ਆਹ ਜਿਹੜੇ ਲੀਡਰ ਜਿਹੜੇ ਮੈਂ ਨਾਲ ਹੈ ਪੰਜ ਚਾਰ, ਇਹ ਕਦੀ ਬੋਲੇ ਆ? ਕਦੀ ਬੀਜੇਪੀ ਦੇ ਖਿਲਾਫ ਦੱਸ ਦੋ ਬੋਲੇ ਹੋਣ, ਕਦੀ ਸਰਕਾਰ ਦੇ ਖਿਲਾਫ ਬੋਲੇ ਹੋਣ। ਇਹ ਤੇ ਸਰਕਾਰ ਜਿਹਦੀ ਸਰਕਾਰ ਆ, ਜਿੱਦਾਂ ਕਹਿੰਦੇ ਆ ਰਾਜ ਜਿਹਦਾ ਰਾਜ ਉਹਦੇ ਭੂਤ ਆ। ਇਹਨਾਂ ਨੇ ਤੇ ਨਾਲ ਰਲ ਕੇ ਸਰਕਾਰ ਦਾ ਫਾਇਦਾ ਕਰਨਾ ਜਿੱਦਾਂ ਵੀ ਕਰਨਾ।
ਆਖਰੀ ਸਵਾਲ, ਕਾਂਗਰਸ ਦਾ ਭਵਿੱਖ ਕੀ ਲੱਗਦਾ ਫਿਰ ਇਹਨਾਂ ਗੱਲਾਂ ਨੂੰ ਕਰਨ ਤੋਂ ਬਾਅਦ?
ਕਾਂਗਰਸ ਦਾ ਭਵਿੱਖ ਹਾਈ ਕਮਾਂਡ ਜਿਹੜੀ ਆ ਸਾਡੀ, ਸਾਡੇ ਪੰਜਾਬ ਦੀ ਹਾਈ ਜਿਹੜੇ ਲੀਡਰਸ਼ਿਪ ਵੀ, ਔਰ ਮੈਂ ਸੋਚਦਾ ਵੀ ਰਾਹੁਲ ਜੀ ਵੀ, ਸਾਡੇ ਖੜਗੇ ਜੀ, ਸਾਰੇ ਡਿਸੀਜਨ ਵਧੀਆ ਲੈਣਗੇ। ਔਰ ਇਹ ਜਿਹੜੇ ਇਹੋ ਜਿਹੇ ਲੋਕ ਆ ਜਾਂ ਇਹ ਚੀਜ਼ਾਂ ਨੂੰ ਬੰਦ ਕਰਕੇ ਇਸ ਚੀਜ਼ ਦਾ ਜਿਹੜਾ ਉਹ ਫੈਸਲਾ ਕਰਨਾ ਚਾਹੀਦਾ ਉਹਨਾਂ ਨੂੰ ਵੀ ਹੁਣ ਪਾਰਟੀ ਦੀ ਸਰਕਾਰ ਫਿਰ ਬਣਨੀ ਆ, ਜੇ ਤੁਸੀਂ ਆਹ ਚੀਜ਼ਾਂ ਲੜਾਈਆਂ ਬੰਦ ਕਰਕੇ ਕਾਂਗਰਸ ਜਿਹੜੀ ਆ ਨਾ, ਕਾਂਗਰਸ ਪਾਰਟੀ, ਉਹਦੇ ਵੱਲ ਧਿਆਨ ਦਿੱਤਾ ਜਾਵੇ ਵੀ ਮੈਂ ਕਾਂਗਰਸੀ ਹਾਂ ਅਤੇ ਕਾਂਗਰਸ ਪਾਰਟੀ ਨੂੰ ਜਿਤਾਉਣਾ ਚਾਹੇ ਕਿੱਥੇ ਵੀ ਕੋਈ ਖੜਾ ਬੰਦਾ, ਫਿਰ ਜਿਹੜੀ ਆ ਉਹ ਸਰਕਾਰ ਬਣ ਜਾਣੀ ਹੈ।
ਬਹੁਤ ਬਹੁਤ ਧੰਨਵਾਦ ਚੀਮਾ ਸਾਹਿਬ, thank you so much.
Thank you Sodhi Sahib, thank you.